ਜਿਹੜੀ ਬਹੁਤ ਵੱਡੀ ਸੇਵਾ ਹਨਾ ਮਨੁੱਖਤਾ ਦੇ ਭਲੇ ਲਈ ਅੱਜ ਦੀ ਜਿਹੜੀ ਹੁਣ ਦੀ ਜਿਹੜੀ ਜਨਰੇਸ਼ਨ ਆ ਜਾਂ ਹੁਣ ਦੀ ਜੋ ਜਿਸ ਟਾਈਪ ਦਾ ਸਾਡਾ ਲਾਈਫ ਸਟਾਈਲ ਹੋ ਚੁੱਕਿਆ, ਜਿਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਆ ਹਨਾ, ਕਿਉਂਕਿ ਔਰ ਮੈਂ ਤੁਹਾਡੇ ਜਿਹੜੇ ਤੁਸੀਂ ਦੱਸਦੇ ਹੋ ਨੁਸਖੇ ਔਰ ਉਹ ਸੁਣਦਾ ਰਹਿਣਾ, ਔਰ ਮੈਨੂੰ ਲੱਗਦਾ ਜਿਨ੍ਹਾਂ ਤੋਂ ਅਸੀਂ ਬਹੁਤ ਦੂਰ ਜਾ ਚੁੱਕੇ ਹਾਂ ਹੁਣ।
ਦੂਰ ਚੱਲ
ਨਹੀਂ ਤਾਂ ਪੁਰਾਣੇ ਟਾਈਮ ਦੇ ਵਿੱਚ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਅੱਧੇ ਤੋਂ ਵੱਧ ਬਿਮਾਰੀਆਂ ਦਾ ਜਿਹੜਾ ਇਲਾਜ ਆ ਉਹ ਘਰੇ ਹੀ ਕਰ ਲੈਂਦੀਆਂ ਸੀ
ਘਰੇ ਹੀ ਠੀਕ ਹੋ ਜਾਂਦੀ ਆ।
ਬਿਲਕੁਲ।
ਹਨਾ। ਸੋ ਹੁਣ ਅਸੀਂ ਉਹ ਵਿਰਸਾ ਆਪਣਾ ਭੁੱਲ ਗਏ, ਤਾਂ ਹੀ ਲੋਕਾਂ ਦੇ ਵਿੱਚ ਬਿਮਾਰੀਆਂ ਵੱਧ ਤੋਂ ਵੱਧ ਹਨਾ ਹੋ ਗਈਆਂ, ਔਰ ਤੁਸੀਂ ਉਹ ਵਿਰਸੇ ਦੇ ਨਾਲ ਦੁਬਾਰਾ ਲੋਕਾਂ ਨੂੰ ਜੋੜ ਰਹੇ ਹੋ।
ਬਿਲਕੁਲ ਜੀ, ਮਾੜਾ ਜਿਹਾ ਪੇਟ ਦੁਖਦਾ ਸੀ ਜਵਾਕ ਦਾ, ਸਾਡੀਆਂ ਦਾਦੀਆਂ ਚੱਕ ਕੇ ਉਹਨੂੰ ਅਜਵਾਇਣ ਖਵਾ ਦਿੰਦੀਆਂ ਸੀ, ਉਹ ਸੌਂ ਜਾਂਦਾ ਸੀ ਬੜੇ ਆਰਾਮ ਨਾਲ।
ਹੂੰ ਹੂੰ ਜੀ
ਹੂੰ।
ਹੁਣ ਕੀ ਹੁੰਦਾ, ਹੁਣ ਮਾੜਾ ਜਿਹਾ ਬੱਚੇ ਦਾ ਪੇਟ ਦਰਦ ਹੋਇਆ ਨਹੀਂ ਤੇ ਸਭ ਤੋਂ ਵੱਡੇ ਚਾਈਲਡ ਸਪੈਸ਼ਲਿਸਟ ਦੀ ਜਦੇ
ਹੂੰ ਪਹਿਲਾਂ ਡਾਕਟਰ ਕੋਲ ਲੈ
ਹਾਂ।
ਅਪਾਇੰਟਮੈਂਟ ਬੁੱਕ ਹੋ ਜਾਂਦੀ ਆ।
ਜੀ ਜੀ
ਤਾਂ ਮੈਂ ਥੋੜ੍ਹੇ ਜਿਹੇ ਦਿਨ ਜਾ ਰਿਹਾ ਸੀ, ਰਸਤੇ 'ਚ 10-12 ਬੱਚੇ ਨਿੱਕਰ ਪਾ ਕੇ ਜਿਉਂ ਲੱਗੇ ਪਾਣੀ 'ਚ ਛੜੱਪੇ ਮਾਰ ਮਾਰ ਨਹਾਉਣ। ਮੈਂ ਕਿਹਾ ਇਹਨਾਂ ਨੂੰ ਕੁਛ ਨਹੀਂ ਹੁੰਦਾ, ਸਾਡਾ ਨਿਆਣਾ ਇੱਕ ਦਿਨ ਮਾੜਾ ਜਿਹਾ ਕਰ ਲਵੇ 13 ਦਿਨ ਠੀਕ ਨਹੀਂ ਹੁੰਦਾ।
ਹੂੰ
ਮਤਲਬ ਕਹਿਣ ਦਾ ਕਿ ਜਿਹੜੀ ਇਮਿਊਨਿਟੀ ਆ ਉਹ ਸਾਡੇ ਵਾਤਾਵਰਨ 'ਚ ਆ।
ਜੀ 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 ਹਾਂ
ਅਸੀਂ ਆਪਣੇ ਬੱਚਿਆਂ ਨੂੰ AC 'ਚ ਬੰਦ ਕਰਤਾ, ਮੋਬਾਈਲਾਂ ਦੇ ਉੱਤੇ ਲਾ ਤਾ, ਲੈਪਟਾਪਾਂ 'ਤੇ ਲਾ ਦਿੱਤਾ, ਤੇ ਉਸ ਕਰਕੇ ਸਾਡੇ ਬੱਚਿਆਂ ਦੀ ਜਿਹੜੀ ਗਰੋਥ ਹੈ ਉਹ ਵੀ ਰੁਕੀ ਹੈ। ਉਹਦੇ ਵਾਸਤੇ ਅਸੀਂ ਬੜੇ ਵਧੀਆ ਵਧੀਆ ਜਿਹੜੇ ਪ੍ਰੋਗਰਾਮ ਲੈ ਕੇ ਆਉਂਦੇ ਆ। ਅੱਜ ਗਰੇਵਾਲ ਸਾਹਿਬ ਨੂੰ ਲੈ ਕੇ ਆਉਣ ਦਾ ਸਾਡਾ ਮੇਨ ਮਕਸਦ ਪਤਾ ਕੀ ਹੈ ਕਿ ਅਸੀਂ ਸਾਡੇ ਯੂਥ ਨੂੰ ਇੱਕ ਮੈਸੇਜ ਦੇ ਦਈਏ ਕਿ ਮਿੱਤਰੋ, ਆਪਾਂ ਨੂੰ ਵਾਪਸ ਘਰ ਆਉਣਾ ਹੀ ਪੈਣਾ ਅਤੇ ਜਿਹੜੀਆਂ ਮੂਲੀਆਂ, ਸ਼ਲਗਮ, ਗਾਜਰਾਂ ਨੇ ਆਪਣੀਆਂ ਵੱਟਾਂ ਤੇ ਲਾਉਣੀਆਂ ਹੀ ਪੈਣੀਆਂ ਨੇ।
ਹੂੰ ਹੂੰ ਜੀ ਜੀ ਜੀ
ਜਿੰਨੀ ਦੇਰ ਵੱਟਾਂ ਤੇ ਨਹੀਂ ਲਾਵਾਂਗੇ ਉਨੀ ਦੇਰ ਪੱਟਾਂ ਨੂੰ ਤੁਸੀਂ ਮਜ਼ਬੂਤ ਨਹੀਂ ਰੱਖ
ਹੂੰ
ਵਾਹ
ਸਕਦੇ।
ਨਹੀਂ, ਕਿਆ ਬਾਤ,
<laughs> ਕਿਆ ਬਾਤ
ਵਾਹ,
ਨਹੀਂ ਇਹ ਬਹੁਤ ਵੱਡੀ ਚੀਜ਼ ਗੱਲ ਆ ਗੋਇਲ ਸਾਹਿਬ, ਕਿਉਂਕਿ ਮੈਨੂੰ ਲੱਗਦਾ ਕਈ ਵਾਰੀ ਨਾ ਅਸੀਂ ਅੱਜ ਦੀ ਜਿਹੜੀ ਜ਼ਿੰਦਗੀ ਆ ਫਾਸਟ
ਹੈ, ਵੈਰੀ ਗੁੱਡ। ਹਾਂ।
ਹੂੰ ਹੂੰ
ਇੰਨੀ ਹੋ ਗਈ ਔਰ ਲੋਕ ਪੈਸੇ ਦੀ ਦੌੜ ਪਿੱਛੇ ਇੰਨੇ ਹੋ ਗਏ, ਜਿਹੜੀ ਅਣਮੁੱਲੀ ਚੀਜ਼ ਆ ਸਾਡਾ ਸਰੀਰ,
ਬਿਲਕੁਲ ਬਿਲਕੁਲ ਸਰੀਰ।
ਹੂੰ।
ਇਹਨੂੰ ਅਸੀਂ ਭੁੱਲ ਜਾਂਦੇ ਆ। ਤੇ ਕਈ ਵਾਰੀ ਬੰਦਾ ਪੈਸਾ ਬਾਅਦ ਚ ਇੰਨਾ ਇਕੱਠਾ ਕਰ ਲੈਂਦਾ, ਉਦੋਂ ਨੂੰ ਸਰੀਰ ਰਹਿੰਦਾ ਨਹੀਂ ਹਨਾ, ਔਰ ਫਿਰ ਉਦੋਂ ਸਮਝ ਆਉਂਦੀ ਆ ਵੀ ਕਰੋੜਾਂ ਅਰਬਾਂ ਰੁਪਈਆ ਲਾ ਕੇ ਵੀ ਅਸੀਂ ਇਹਨੂੰ ਨਹੀਂ ਖਰੀਦ ਸਕਦੇ ਹਨਾ ਉਦੋਂ, ਔਰ ਉਹ
ਸਰੀਰ।
ਅਸੀਂ
ਪੈਸਾ ਉਹ ਕੋਠੀਆਂ ਫਿਰ ਐਂ ਧਰੀਆਂ ਧਰਾਈਆਂ ਹੀ ਰਹਿ ਜਾਂਦੀਆਂ।
ਸਹੀ ਗੱਲ।
ਬਿਲਕੁਲ ਗਰੇਵਾਲ ਸਾਹਿਬ, ਆਪਾਂ ਜਦੋਂ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਸਾਡੇ ਹਿੰਦੁਸਤਾਨ ਦੇ ਵਿੱਚ 100 ਸਾਲ ਦਾ ਬਜ਼ੁਰਗ ਟਾਰਚ ਲੈ ਕੇ ਲੱਭਿਆ ਨਹੀਂ ਮਿਲਦਾ, ਜਦ ਕਿ ਵਿਦੇਸ਼ਾਂ ਦੇ ਵਿੱਚ 100-100 ਸਾਲ ਦੇ ਇਨਸਾਨ, ਉਹਨਾਂ ਨੂੰ ਅਸੀਂ ਬਜ਼ੁਰਗ ਨਹੀਂ ਕਹਿੰਦੇ,
ਜੀ ਜੀ ਸਾਲ ਦੇ ਜੀ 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 ਹਾਂ ਉਹ ਕੰਮ
ਹੂੰ।
100-100 ਸਾਲ ਦੇ ਇਨਸਾਨ ਪ੍ਰੋਪਰ ਕੰਮ ਕਰਦੇ ਆ, ਕਿਉਂਕਿ ਉਹ ਨੌਕਰ ਨਹੀਂ ਰੱਖਦੇ।
ਕਰਦੇ ਅੱਜ ਵੀ।
ਸਾਨੂੰ ਤਾਂ ਪਾਣੀ ਦੇਣ ਵਾਸਤੇ ਵੀ ਜਿੰਨੀ ਦੇਰ ਘਰ ਵਾਲੀ ਪਾਣੀ ਨਾ ਦੇਵੇ ਉਦੋਂ ਤੱਕ ਪਾਣੀ ਨਹੀਂ ਪੀਂਦੇ।
ਜੀ ਹੱਥ ਹਿਲਾ ਕੇ ਰਾਜੀ।
ਮਤਲਬ ਇਹ ਸਾਡੇ ਥੋੜ੍ਹਾ ਜਿਹਾ ਹੈਗਾ ਕਿ ਥੋੜ੍ਹਾ ਜਿਹਾ ਸਰੀਰ ਨੂੰ ਹਿਲਾਇਆ ਕਰੋ, ਡੁਲਾਇਆ ਕਰੋ ਤਾਂ
ਮਤਲਬ ਅਸੀਂ ਸਰੀਰ ਐਕਚੁਅਲੀ ਮੈਨੂੰ ਲੱਗਦਾ ਲੋਕਾਂ ਨੇ ਨਾ ਸਟੈਂਡਰਡ ਇਹ ਬਣਾ ਲਿਆ ਬਈ ਜਿਹਦੇ ਕੋਲੇ ਚਾਰ ਪੈਸੇ ਆ ਗਏ ਉਹਨੂੰ ਲੱਗਦਾ ਜੇ ਮੈਂ ਆਪ ਗਲਾਸ ਚੱਕ ਕੇ ਪਾਣੀ ਪੀਊਂ ਸ਼ਾਇਦ ਮੈਂ ਛੋਟਾ ਹੋ ਜਾਊਂਗਾ
ਬਾਹਲੀ ਗੱਲ ਵੱਡੀ।
ਹੂੰ।
ਜਾਂ ਮੈਂ ਹੱਥ ਆਪ ਹਿਲਾ ਲੂੰਗਾ। ਬਾਹਰ ਤੁਸੀਂ ਦੇਖੋ ਜਿੰਨਾ ਤੁਸੀਂ ਕੰਟਰੀਆਂ ਦੀ, ਉਹ ਮੇਰਾ ਖਿਆਲ ਉਹਦੇ 'ਚ ਵੱਡਾ ਕਾਰਨ ਵੀ ਇਹੀ ਆ ਕਿ ਉਹ ਆਪਣੇ ਹੱਥੀਂ ਕੰਮ ਕਰਨੇ ਛੱਡਦੇ ਨਹੀਂ, ਚਾਹੇ ਉਹ ਪੈਸਾ ਜਿੰਨਾ ਵੀ ਨਾ ਤਾਂ ਉੱਥੇ ਨੌਕਰ ਅਵੇਲੇਬਲ ਨੇ ਹਨਾ, ਕੰਮ ਆਪਦੇ ਆਪੇ ਹੀ ਕਰਨੇ ਪੈਂਦੇ ਆ
ਬਿਲਕੁਲ ਜੀ,
ਆਪ ਹੀ ਕਰਨੇ।
ਔਰ ਉਹਦੇ ਨਾਲ ਹੱਥ ਉੱਥ ਹਿਲਦਾ ਰਹਿੰਦਾ। ਔਰ ਅੱਜ ਵੀ ਮੈਨੂੰ ਲੱਗਦਾ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਆ ਹੱਥੀਂ ਕੰਮ ਕਰਦੇ ਆ, ਖੇਤਾਂ 'ਚ ਜਾਂਦੇ ਆ, ਉਹਨਾਂ ਨੂੰ ਬਿਮਾਰੀ ਹੁੰਦੀ ਹੋਈ ਨਹੀਂ। ਇਹ
ਬਿਲਕੁਲ ਫਿੱਟ ਨੇ ਜੀ।
ਹਾਂ,
ਬਿਮਾਰੀ ਦਾ ਘਰ ਹੀ ਇਹ ਆ ਕਿ ਜਦੋਂ ਅਸੀਂ ਬੈਠਣ ਲੱਗ ਜਾਂਦੇ ਆ।
ਤੁਸੀਂ ਸਾਡੇ ਪੰਜਾਬ ਦਾ ਸਭ ਤੋਂ ਬੜਾ ਬਜ਼ੁਰਗ ਦੇਖੋ, ਧਰਮਿੰਦਰ, ਕਿਹੜੇ ਏਰੀਏ 'ਚ ਬੈਠਾ, ਕਿੰਨੀਆਂ ਸਹੂਲਤਾਂ 'ਚ ਬੈਠਾ, ਉਹ ਵੀ ਆਪਦਾ ਫਾਰਮ ਹਾਊਸ ਬਣਾਈ ਬੈਠਾ।
ਹੂੰ ਜੀ ਜੀ ਉਹ ਬਣਾਈ ਬੈਠਾ।
ਬਿਲਕੁਲ।
ਔਰ ਉਹਦੇ ਕਰਕੇ ਅੱਜ ਵੀ ਉਹ ਮਤਲਬ ਕਹਿ ਦਿੰਦਾ ਵੀ ਹੀ ਮੈਨ ਅਗਰ ਕੋਈ ਹੈਗਾ ਤਾਂ ਉਹ ਧਰਮਿੰਦਰ ਹੀ ਆ।
ਹਾਂ।
ਮਤਲਬ
ਸਹੀ ਗੱਲ ਹੈ ਜੀ।
ਨਹੀਂ ਜੀ,
ਆਪਾਂ ਨੂੰ ਸੀਖ ਲੈਣੀ ਚਾਹੀਦੀ ਹੈ ਇਹਨਾਂ ਚੀਜ਼ਾਂ
ਹਾਂਜੀ।
ਦੇਖੋ ਇਹ ਬਹੁਤ ਵੱਡੀ ਗੱਲ ਆ ਔਰ ਮੈਨੂੰ ਲੱਗਦਾ ਮੈਂ ਅਕਸਰ ਹੀ ਇਹ ਗੱਲ ਕਰਦਾ ਹੁੰਦਾ ਵੀ ਜਦੋਂ ਬੰਦੇ ਕੋਲੇ ਪੈਸਾ ਆਉਂਦਾ ਨਾ, ਅਸੀਂ ਹਰ ਚੀਜ਼ 'ਚ ਬ੍ਰਾਂਡ ਦੇਖਦੇ ਹਾਂ, ਹਨਾ।
ਦੀ। ਬ੍ਰਾਂਡ ਦੇ
ਗੱਡੀਆਂ ਵੀ ਅਗਲਾ ਕਹਿੰਦਾ ਵੀ ਮੈਂ ਹੁਣ ਮਤਲਬ ਮਰੂਤੀ 'ਚ ਜਾਂ ਇਹਨਾਂ ਛੋਟੀਆਂ 'ਚ ਨਹੀਂ, ਮੈਨੂੰ ਹੁਣ ਲਗਜ਼ਰੀ ਚਾਹੀਦੀ ਆ, ਕੱਪੜੇ ਵੀ ਮੈਨੂੰ ਵਧੀਆ ਚਾਹੀਦੇ ਆ, ਬੂਟ ਵੀ ਮੇਰੇ ਅਪਗ੍ਰੇਡ ਹੋਣੇ ਚਾਹੀਦੇ ਆ, ਮਤਲਬ ਪੂਰਾ ਐਨ ਬਾਕੀ ਸਾਰੀਆਂ ਚੀਜ਼ਾਂ 'ਚ ਬ੍ਰਾਂਡ, ਪਰ ਜਿਹੜਾ ਖਾਣਾ ਪੀਣਾ ਉਦੋਂ ਅਸੀਂ ਸਬਜ਼ੀ ਵਾਲੇ ਨਾਲ 2 ਰੁਪਈਏ ਪਿੱਛੇ ਲੜੀ ਜਾਂਦੇ ਹਾਂ ਵੀ ਚਾਹੇ ਸੜੀ ਹੋਈ ਦੇ ਦੇ,
ਬਿਲਕੁਲ ਗੱਲ।
Right.
ਪਰ ਹੁਣ ਗੋਇਲ ਵੀ ਤੇ ਬ੍ਰਾਂਡ ਹੀ ਹੈ ਇਹਦਾ, ਹੁਣ ਕੀ ਕਹੋਗੇ?
ਹਨਾ, ਉੱਥੇ ਨਹੀਂ ਪੈਸੇ।
ਇਹ ਵੀ ਹੁਣ
ਔਰ
ਪਰ
ਬ੍ਰਾਂਡ ਹੋ ਗਿਆ।
ਜੀ ਜੀ ਜੀ
ਮੈਂ ਗਾਜਰ ਮੂਲੀਆਂ ਦੀ ਉਹ ਗੱਲ ਕਰਦਾ, ਮੈਂ ਬ੍ਰਾਂਡ ਬਣਾਉਣਾ ਆਪਣੀ ਕਿਸਾਨੀ ਨੂੰ।
ਨਹੀਂ ਨਹੀਂ ਨਹੀਂ, ਇਹ ਤੁਹਾਡੀ ਬਹੁਤ ਵੱਡੀ ਗੱਲ ਆ ਔਰ ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਕਿ ਜਦੋਂ ਬੰਦੇ ਕੋਲੇ ਚਾਰ ਪੈਸੇ ਆ ਜਾਣ ਨਾ, ਤਾਂ ਉਹਨੂੰ ਸਭ ਤੋਂ ਪਹਿਲਾਂ ਐਵੇਂ ਗੱਡੀਆਂ ਤੇ ਪੈਸੇ ਖਰਾਬ ਕਰਨ ਨਾਲੋਂ, ਕੱਪੜਿਆਂ
ਹਾਂ
ਸਰੀਰ।
ਤੇ ਖਰਾਬ ਕਰਨ ਨਾਲੋਂ ਸਭ ਤੋਂ ਪਹਿਲਾਂ ਚਾਹੀਦਾ ਇੱਕ ਵਧੀਆ ਆਪਦਾ ਫਾਰਮ ਬਣਾ, ਹਨਾ, 2-2.5 ਏਕੜ ਦਾ, ਔਰ ਆਪਣਾ ਖਾਣਾ ਪੀਣਾ ਆਪਣੇ ਹੱਥ 'ਚ ਕਰਿਓ।
ਬਿਲਕੁਲ ਬਿਲਕੁਲ ਬਿਲਕੁਲ
ਉੱਥੇ ਹੀ ਦਾਲਾਂ ਉੱਗਣ, ਉੱਥੇ ਹੀ ਸਬਜ਼ੀਆਂ ਉੱਗਣ। ਜੇ ਤੁਸੀਂ ਦੁੱਧ ਪੀਣਾ, ਅੱਜ ਕੱਲ੍ਹ ਤਾਂ ਦੁੱਧ ਵੈਸੇ ਬੜਾ ਮਨਾ ਕਰਦੇ ਆ, ਪਰ ਮੈਨੂੰ ਲੱਗਦਾ ਜੇ ਦੇਸੀ ਗਾਵਾਂ ਦਾ ਵਧੀਆ ਦੁੱਧ ਹੋਵੇ, ਉਹ ਸ਼ਾਇਦ ਤੁਸੀਂ ਵੀ ਇਹਦੇ ਤੁਹਾਨੂੰ ਜ਼ਿਆਦਾ ਹਨਾ, ਤੋ ਹਾਂ ਉਹਦੇ ਨਾਲ
ਬਿਲਕੁਲ ਬਿਲਕੁਲ। ਦੋ ਗਾਵਾਂ ਸਾਹੀਵਾਲ ਰੱਖ ਲਓ, ਕਿੱਡੀ ਕੁ ਗੱਲ ਹੈ। ਜੇ
ਹਾਂ।
ਪੀਓ ਔਰ ਪੈਸਾ, ਹਾਂ
ਪੈਸਾ ਆਇਆ, ਜੇ ਆਡੀ ਕਾਰ ਖਰੀਦਣੀ ਆ, ਉਹਦੀ ਜਗ੍ਹਾ ਗਾਂ ਲੈ ਆਓ ਵਧੀਆ।
ਵੀ ਸਭ ਤੋਂ ਪਹਿਲਾਂ ਖਾਣਾ ਪੀਣੇ ਤੇ ਮੈਨੂੰ ਲੱਗਦਾ ਮਤਲਬ ਸਰੀਰ ਨੂੰ ਸਾਂਭਣਾ ਚਾਹੀਦਾ ਔਰ ਇਹ ਜਿਹੜੀਆਂ ਬਾਹਰੀ ਦੁਨਿਆਵੀ ਚੀਜ਼ਾਂ ਲੋਕ ਐਵੇਂ ਲੋਕ ਦਿਖਾਵੇ 'ਚ ਪੈ ਜਾਂਦੇ ਆ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਜੀ।
ਹਾਂ ਬਿਲਕੁਲ ਸਾਹਿਬ, ਬਹੁਤ ਬੜੀ ਬਹੁਤ
ਉਹ ਨਾਲੇ ਇੱਕ ਵਧਾਈ ਦੇਣੀ ਤਾਂ ਆਪਾਂ ਫੇਰ ਭੁੱਲ ਗਏ, ਗੋਇਲ ਸਾਹਿਬ ਵੀ 75 ਸਾਲ ਦੇ ਹੋਣ ਵਾਲੇ ਆ।
ਉਹ
ਆਹਾ ਹਾ, ਕੀ
ਬਹੁਤ ਬਹੁਤ
ਤੁਹਾਡੀ।
ਬਾਤ ਹੈ।
ਮੁਬਾਰਕਾਂ ਜੀ।
ਇਹਨਾਂ ਨੂੰ ਫਿਰ ਪਹਿਲਾਂ ਹੀ ਹੈਪੀ ਬਰਥਡੇ ਕਹਿ ਦਿੰਦਾ ਅਗਾਊਂ।
ਲੱਗਦੇ ਨਹੀਂ।
ਪਰ ਇੱਕ ਗੱਲ ਹੈ ਜੀ, ਵੈਸੇ ਤਾਂ ਚਲੋ ਜੇ ਕਿਹਾ ਗਿਆ ਤਾਂ ਬੜੀ ਗੱਲ ਆ, ਪਰ ਮੈਂ ਅੱਜ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿਹੜੀ ਉਮਰ ਹੈ ਨਾ ਜੀ, ਇਹ ਨੰਬਰ ਹੈ।
ਹਾਂ।
ਬਿਲਕੁਲ।
ਜੇ ਤੁਸੀਂ ਇਹਨੂੰ ਸਹੀ ਢੰਗ ਨਾਲ ਜਿਉਂਦੇ ਹੋ, ਜਿਹੜੇ ਲੋਕ ਖਾਣ ਲਈ ਜਿਉਂਦੇ ਨੇ ਉਹਨਾਂ ਦੀ ਉਮਰ ਤਾਂ ਅੱਜ ਗਈ ਤੇ ਕੱਲ੍ਹ ਗਈ, ਜਿਹੜੇ ਜਿਉਣ ਲਈ ਖਾਂਦੇ ਆ ਉਹ ਫਿਰ ਜ਼ਿੰਦਗੀ ਦੀਆਂ ਪੂਰੀਆਂ ਮੌਜਾਂ ਮਾਣਦੇ ਆ।
ਹੂੰ ਹੂੰ
ਗੋਇਲ ਸਾਹਿਬ ਪਤਾ ਕੀ ਆ, ਮੈਡਮ ਪਿੱਛੇ ਮੈਨੂੰ ਕਹਿੰਦੇ ਇਹ ਗੋਇਲ ਤਾਂ ਮੈਂ ਕਹਿੰਦੇ ਜਦ 25 ਸਾਲ ਦਾ ਸੀ ਉਦੋਂ ਵੀ ਏਦਾਂ ਦਾ ਹੀ ਲੱਗਦਾ ਸੀ, ਇਹ ਫੇਰ ਜਵਾਨ ਦਾ ਜਵਾਨ ਹੀ ਪਿਆ।
ਔਰ ਤੇ ਮੈਡਮ ਵੀ ਤਾਂ ਜਦੋਂ ਹਾਂ
ਇਹ ਮੇਰੇ ਤੇ ਗਿਆ,
ਹਾਂ
ਇਹ ਵੀ ਤਾਂ ਜਦੋਂ 25 ਸਾਲ ਦੇ ਸੀ ਇਹੋ ਜਿਹੇ ਲੱਗਦੇ ਸੀ,
ਇਹੋ ਜਿਹੀ ਲੱਗੀ ਸੀ।
ਹਾਂ, ਅੱਜ ਵੀ ਕੈਂਪ ਹੈ।
ਅੱਜ ਵੀ ਇਹੋ ਜਿਹੇ ਆ। ਔਰ ਇਹਨਾਂ ਨੂੰ ਅਸੀਂ ਜਿੱਦਣ ਇਹ 100 ਸਾਲ ਦੇ ਹੋ ਗਏ, ਉਦਣ ਅਸੀਂ 100ਵਾਂ ਐਪੀਸੋਡ ਜਿਹੜਾ ਹੈਗਾ
ਹਾਂ,
ਹਾਂ,
ਹਾਂ
ਮੈਡਮ ਨਾਲ ਮਨਾਵਾਂਗੇ,
ਫੇਰ ਕੇਕ ਕੱਟਣੇ ਆ ਕੇ।
ਫੇਰ ਕੇਕ ਕੱਟਣਾ ਜੀ ਨਾਲ
ਫੇਰ ਇੱਥੇ ਕੇਕ ਕੱਟਣਾ,
ਠੀਕ।
ਦਾ।
ਔਰ ਉਦਣ ਅੱਜ ਨਾਲੋਂ ਜ਼ਿਆਦਾ ਤਾਕਤਵਰ।
ਇਹ ਫਿਰ ਤੁਹਾਡਾ ਬਰਥਡੇ ਇਹਦਾ ਮਤਲਬ ਐਪੀਸੋਡਾਂ ਦੇ ਹਿਸਾਬ ਨਾਲ ਹੀ ਚੱਲ ਰਿਹਾ।
ਹਾਂ, ਬਰਥਡੇ ਮੇਰਾ ਐਪੀਸੋਡਾਂ ਦੇ ਹਿਸਾਬ ਨਾਲ ਨਾ ਜੀ 15 ਸਾਲ ਅੱਗੇ ਚੱਲ ਰਿਹਾ।
ਹਾਂਜੀ,
ਅੱਛਾ ਬਸ ਠੀਕ।
ਤੁਸੀਂ ਸ਼ਰਨ ਕੀ ਕਹਿਣਾ ਚਾਹੁੰਦੇ ਸੀ ਤੁਸੀਂ?
ਨਹੀਂ, ਮੈਂ ਇਹੀ ਕਹਿ ਰਹੀ ਸੀਗੀ, ਰਵਿੰਦਰ ਜੀ ਜਿੱਦਾਂ ਬੋਲ ਰਹੇ ਸੀ ਕਿ ਸਾਨੂੰ ਫਾਰਮ ਹਾਊਸ ਆਪਣਾ ਹੋਣਾ ਚਾਹੀਦਾ ਹੈ, because ਸਬਜ਼ੀਆਂ ਵੀ ਜਿਹੜੀਆਂ ਅੱਜ ਦੀ ਡੇਟ 'ਚ ਮਾਰਕੀਟ 'ਚ ਮਿਲਦੀਆਂ, ਉਹ ਪ੍ਰੀਜ਼ਰਵੇਟ ਹੁੰਦੀ ਹੈ,
ਜੀ ਜੀ ਜੀ
ਹਾਂ
ਇੰਜੈਕਟਡ ਹੁੰਦੀਆਂ ਨੇ।
ਹਾਂ
ਬਿਲਕੁਲ ਬਿਲਕੁਲ, ਸਪਰੇਆਂ ਤੋਂ
ਟਰਸਟ ਮੈਨੂੰ ਨਹੀਂ ਲੱਗਦਾ ਅੱਜ ਦੀ ਡੇਟ 'ਚ ਅਸੀਂ ਕਿਸੇ ਵੀ ਚੀਜ਼ ਤੇ ਕਰ ਸਕਦੇ।
ਬਿਨਾਂ ਪੈਸਟੀਸਾਈਡਸ ਤੋਂ।
ਸੋ ਜਿੰਨਾ ਨੈਚੁਰਲ ਅਸੀਂ ਆਪਣਾ ਹੋਮਮੇਡ ਖਾ ਸਕੀਏ, ਉਨਾ ਹੀ ਬੈਟਰ ਹੈ।
ਖਾਣਾ ਪੀਣਾ ਦੇਖੋ ਜੀ, ਖਾਣਾ ਪੀਣਾ ਆਪਦੇ ਹੱਥ 'ਚ ਕਰਨਾ ਚਾਹੀਦਾ।
ਬਾਈ ਜੀ ਗੱਲਾਂ ਬਾਤਾਂ ਬਹੁਤ ਹੋ ਗਈਆਂ।
ਹਾਂ, ਬਿਲਕੁਲ।
ਯੈਸ,
ਜਾਣਦੀ ਹੁਣ ਪੀਣੇ ਦਾ ਮਤਲਬ ਇਹ ਨਹੀਂ ਵੀ ਘਰ ਦੀ ਦਾਰੂ ਕੱਢਣ ਲੱਗ ਜਾਓ, ਪੀਣੇ ਦਾ ਮਤਲਬ ਆ ਜਿਹੜਾ ਗੋਇਲ ਸਾਹਿਬ ਨੇ ਪਹਿਲਾਂ ਗੱਲ ਕੀਤੀ ਆ, ਅਗਲਾ ਕਹਿਣਾ ਵੀ ਖਾਣਾ ਪੀਣਾ ਵੀ ਕਹਿਤਾ ਵੀ ਸ਼ਾਇਦ ਪੀਣਾ ਵੀ ਆਪਣੇ ਹੱਥ 'ਚ ਹੀ ਕਰਨਾ ਹੋਣਾ
ਉਹ ਸਭ ਤੋਂ ਪਹਿਲਾਂ ਹੀ ਕਰਨਗੇ, ਉਹ ਸੋਲੂਸ਼ਨ ਕੱਢਣਗੇ।
ਹਾਂ
ਹੈ, ਤੇ ਪੀਣਾ ਦਾ ਮਤਲਬ ਆ ਦੇਸੀ ਗਾਵਾਂ, ਜਿਵੇਂ ਗੋਇਲ ਸਾਹਿਬ ਨੇ ਕਿਹਾ
ਅੱਛਾ, ਇੱਕ ਗੱਲ ਹੋਰ ਹੈ ਜੀ, ਜੇ ਹਾਂ ਇੱਕ ਪੀਣੇ ਦਾ ਹੋਰ ਚੀਜ਼ ਦੱਸਾਂ, ਅੱਜ ਤੁਹਾਡੇ ਐਪੀਸੋਡ 'ਚ ਪਹਿਲੀ ਵਾਰੀ ਗੱਲ ਮੈਂ ਕਰਨ ਜਾ ਰਿਹਾ, ਗੱਲ ਕਰੀ ਬਹੁਤ ਲੋਕਾਂ ਨੇ ਆ, ਕਰਦੇ ਵੀ ਹੋਣਗੇ।
ਜੀ।
ਦੁੱਧ 'ਚ ਹਲਦੀ ਤਾਂ ਦੁਨੀਆ ਹੀ ਪੀਂਦੀ ਆ, ਦੁੱਧ 'ਚ ਹਲਦੀ ਦੁਨੀਆ ਦੱਸਦੀ ਆ ਪੀਣ ਵਾਸਤੇ।
ਹੂੰ
ਅਸੀਂ ਦੱਸੀ ਸੀ ਪੰਚਮ ਹਲਦੀ, ਉਹਦੇ ਵਿੱਚ ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ, ਪੀਲੀ ਹਲਦੀ ਤੇ ਜੰਗਲੀ ਹਲਦੀ ਪਾਈ
ਜੀ,
ਆ ਜਿਹੜੀ ਤੀਜੀ ਚੌਥੀ ਸੀ, ਇਹ ਕਿਹੜੀ ਸੀ ਜੀ?
ਆ ਵਿੱਚ ਦਾਰੂ, ਤੇ ਇਹ ਹਲਦੀਆਂ ਨੇ ਜੀ।
ਦਾਰੂ ਹਲਦੀ।
ਤੇ ਲੇਕਿਨ ਅੱਜ ਇੱਕ ਹੋਰ ਗੱਲ ਦੱਸ ਦਿੰਦਾ ਕਿ ਅਗਰ ਕੋਈ ਸਭ ਤੋਂ ਵਧੀਆ ਹਲਦੀ ਲੋਕੀ ਘਰੇ ਵੇਚਦੇ ਆ, ਲੋਕਾਂ ਦੀ ਘਰ ਦੀ ਹਲਦੀ ਹੁੰਦੀ ਆ, ਉਹ ਕਹਿੰਦੇ ਨੇ ਜੀ ਸਾਡੇ ਗੋਡਿਆਂ 'ਚ ਦਰਦ ਰਹਿੰਦਾ ਜਾਂ ਸਾਨੂੰ ਫਲਾਣੀ ਬਿਮਾਰੀ ਹੋ ਗਈ ਜਾਂ ਹਾਰਟ ਦੀ ਬਿਮਾਰੀ ਹੋ ਗਈ, ਡਾਕਟਰਾਂ ਨੇ ਸਾਨੂੰ ਦੁੱਧ ਜਾਂ ਡਾਇਰੀ ਪ੍ਰੋਡਕਟ ਬੰਦ ਕਰਤੇ।
ਅੱਛਾ ਜੀ
ਹੂੰ
ਜੇ ਤੁਸੀਂ ਦਹੀਂ ਖਾਣ ਦੇ ਸ਼ੌਕੀਨ ਹੋ ਤਾਂ ਉਹਦੇ 'ਚ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਉਹਦੇ ਵਿੱਚ ਬੇਲ ਦਾ ਜਿਹੜਾ ਪਾਊਡਰ ਹੁੰਦਾ, ਬੇਲ ਜਿਹੜੀ ਆਪਣੀ ਬਿਲ ਦਾ ਸ਼ਰਬਤ ਬਣਾਉਂਦੇ ਆ,
ਹੂੰ
ਜੀ।
ਉਹਦਾ ਪਾਊਡਰ ਜਿਹੜਾ ਹੁੰਦਾ ਉਹ ਮਿਲਾ ਕੇ ਜੇ ਤੁਸੀਂ ਦਹੀਂ ਦਾ ਸ਼ੌਕ ਪੂਰਾ ਕਰਨਾ ਤਾਂ ਇਹ ਇੱਕ ਬਹੁਤ ਲੈਬ ਟੈਸਟਡ ਗੱਲ ਆ ਤੇ ਤੁਸੀਂ ਕਰ ਸਕਦੇ ਹੋ। ਉਹਦੇ ਨਾਲ ਕੋਈ ਵੀ ਐਡਾ ਸਾਈਡ ਇਫੈਕਟ ਨਹੀਂ ਔਰ ਬਾਡੀ ਬਿਲਕੁਲ ਫਿੱਟ ਰਹਿੰਦੀ ਆ। ਦਹੀਂ ਖਾਇਆ ਕਰੋ, ਦਹੀਂ 'ਚ ਹਲਦੀ ਪਾ ਕੇ ਖਾਇਆ ਕਰੋ, ਨਮਕ ਪਾ ਕੇ ਖਾਇਆ ਕਰੋ, ਚੀਨੀ ਸ਼ੱਕਰ ਪਾਉਣੀ ਉਹਦੇ ਵਿੱਚ ਬੰਦ ਕਰ ਦਿਓ, ਦੇਖੋ ਕਿਆ ਆਨੰਦ ਆਉਂਦਾ।
ਵਾਹ ਵਾਹ
ਨਹੀਂ, ਬਹੁਤ ਚੰਗੀ ਗੱਲ ਆ ਜੀ, ਇੱਥੇ ਬੈਠੇ ਹੀ ਦੱਸ ਦਿੰਦੇ ਆ ਕਿ ਕੀ ਪਾਉਣਾ, ਬਾਕੀ ਹੱਥ ਹੁੱਥ ਤਾਂ ਮਾੜਾ ਮੋਟਾ ਹੁਣ ਹਿਲਾਉਣੇ ਪੈਣੇ ਆ ਆਪਦੇ ਆਪ ਨੂੰ, ਜੇ ਉਹ
Very good,
ਹਾਂ,
ਵੀ ਨਹੀਂ ਹਿਲਾਉਣੇ ਤੇ ਫੇਰ ਤਾਂ ਹੁਣ ਕੀ ਕਰ ਸਕਦੇ ਆ ਹਨਾ, ਇਹਦੇ ਫਿਰ ਬਣੇ ਫਿਰ
ਮੇਰਾ ਖਿਆਲ ਗੋਇਲ ਸਾਹਿਬ ਵੀ ਰਵਿੰਦਰ ਵੀਰ ਆਇਆ ਅੱਜ।
ਹਾਂ, ਪਤਾ ਰਵਿੰਦਰ ਵੀਰ ਨੂੰ ਦੇਖਦੇ ਹੁਣ ਇਹਨਾਂ ਦਾ ਇੱਕ ਗੀਤ ਹੈ, ਸਾਰੇ ਪਾਸੇ ਸੁੱਖ ਹੋਣ ਕਿਸੇ ਨੂੰ
ਇਹ ਹਾਂ
ਜੀ।
ਨਾ ਦੁੱਖ ਹੋਣ।
ਹਾਂ,
ਇਹ ਮੇਰੇ ਮੋਬਾਈਲ ਦੀ ਕਾਲਰ ਟੋਨ ਰਹੀ ਹੈ,
ਹੂੰ ਹੂੰ
ਵਾਹ ਜੀ ਵਾਹ,
ਬਹੁਤ ਦੇਰ ਰਹੀ ਆ, ਔਰ ਹੁਣ ਅੱਜ ਤੋਂ ਬਾਅਦ ਫੇਰ ਉਹ ਲੱਗ ਜਾਣੀ ਹੈ
ਕਿਆ
ਹਾਂ ਸੱਚੇ ਪਾਤਸ਼ਾਹ।
ਸਾਡੇ ਕਾਲ ਸੈਂਟਰ ਤੇ, ਕਿ ਇਹਦੇ ਨਾਲ ਇੱਕ ਬਹੁਤ ਬੜੀ ਐਨਰਜੀ ਮਿਲਦੀ ਆ।
ਚਲੋ ਨਹੀਂ ਨਹੀਂ, ਤੁਸੀਂ ਉਹ 'ਚ ਵੀ ਇਹੀ ਆ ਕਿ ਚਾਰੇ ਪਾਸੇ ਸੁੱਖ ਹੋਣ, ਜਾਂ ਆਪਾਂ ਪਹਿਲਾਂ ਜਿਵੇਂ ਹੁਣੇ ਆ ਕੇ ਹਟੇ ਆ, ਸਤਿਗੁਰ ਬਾਬਾ ਨਾਨਕ ਖੁਸ਼ੀਆਂ ਵੰਡੀ ਜਾਂਦਾ, ਤੁਸੀਂ ਵੀ ਲੋਕਾਂ ਨੂੰ ਖੁਸ਼ੀਆਂ ਹੀ ਦਿੰਦੇ ਹੋ ਹਨਾ, ਔਰ ਤੁਸੀਂ ਮਨੁੱਖਤਾ ਦਾ ਭਲਾ ਕਰ ਰਹੇ ਹੋ ਜਿਹੜੇ, ਕਿਉਂਕਿ ਬਿਮਾਰੀ ਚੋਂ ਕਿਸੇ ਨੂੰ ਕੱਢਣਾ, ਮੈਨੂੰ ਲੱਗਦਾ ਜਿਹਦਾ ਸਰੀਰ ਠੀਕ ਨਹੀਂ ਉਹਨੂੰ ਦੁਨੀਆ ਦਾ ਕੋਈ ਸੁੱਖ ਚੰਗਾ ਨਹੀਂ ਲੱਗਦਾ, ਉਹਨੂੰ ਚਾਹੇ ਸੋਨੇ ਦੇ ਮਹਿਲ 'ਚ ਬਹਾ ਦਿਓ ਹਨਾ, ਉਹਦੇ ਤੋਂ ਦੁਖੀ ਫੇਰ ਵੀ ਕੋਈ ਨਹੀਂ ਹੋਣਾ।
ਹਾਂ ਬਿਲਕੁਲ, ਇੱਕੋ ਹੀ ਗੱਲ ਆ। ਹਾਂ, ਬੜੀ ਕਿਰਪਾ। ਬਿਲਕੁਲ
ਸੋ ਤੁਸੀਂ ਉਹ ਜਿਹੜੇ ਸਰੀਰਾਂ ਨੂੰ ਠੀਕ ਕਰਦੇ ਹੋ ਹਨਾ, ਬਿਮਾਰੀਆਂ ਨੂੰ ਦੂਰ ਕਰਦੇ ਹੋ, ਮੇਰਾ ਖਿਆਲ ਬਹੁਤ ਵੱਡੀ ਤੁਹਾਡੀ ਸੇਵਾ, ਬੜੀ।
ਬਿਲਕੁਲ ਜੀ, ਬਿਲਕੁਲ ਜੀ। ਧੰਨਵਾਦ ਜੀ, thank you ਸਾਰਿਆਂ ਦਾ।
ਮੇਰਾ ਖਿਆਲ ਆ ਵੀ ਰਵਿੰਦਰ ਵੀਰ ਹੁਣ ਆਏ ਹੋਏ, ਮੈਂ ਪਹਿਲਾਂ ਵੀ ਕਹਿਣ ਲੱਗਿਆ ਸੀ, ਗੋਇਲ ਸਾਹਿਬ ਨੇ ਵਿੱਚ ਰੋਕ ਲਿਆ।
ਹਾਂਜੀ,
ਮੈਨੂੰ ਲੱਗਦਾ ਵੀ ਹੁਣ ਖੁਸ਼ੀ ਦੂਣੀ ਕਰ ਲਈ, ਕੋਈ ਕੁਝ ਹੋ ਜਾਵੇ ਫਿਰ।
ਅੱਛਾ, ਮੈਨੂੰ ਫਿਰ ਮਾਈਕ ਦੁਬਾਰੇ ਚੱਕਣਾ ਪੈਣਾ ਮੈਨੂੰ ਲੱਗਦਾ ਹੁਣ।
ਹਾਂ ਹਾਂ
ਇਹ ਬੜੀ ਗੱਲ ਹੈ ਜੀ, ਮਾਈਕ ਤਾਂ ਚੱਕ ਲਿਆ, ਖੁਸ਼ੀ ਵੀ ਦੁੱਗਣੀ ਕਰਾਂਗੇ।
ਹਾਂ
ਜਿਵੇਂ ਨਾ ਲੋਕਾਂ ਨੂੰ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਦਵਾਈਆਂ ਦੀ ਲੋੜ ਪੈਂਦੀ ਆ, ਉਵੇਂ ਫਿਰ ਰੂਹ ਦੀ ਖੁਰਾਕ ਜਿਹੜੀ ਆ ਉਹ ਫਿਰ ਗਰੇਵਾਲ ਸਾਹਿਬ ਦੇ ਗਾਣੇ ਆ।
ਹਾਂ
ਅੱਜ ਮੈਨੂੰ ਲੱਗਦਾ ਵੀ ਨਾਲ ਨਾਲ ਜਿਹੜਾ ਮਾਹੌਲ ਬਣਿਆ ਹੋਇਆ ਬਿਮਾਰੀਆਂ ਚੋਂ ਬਾਹਰ ਨਿਕਲਦਾ, ਉਹ 'ਚ ਰੂਹ ਦੀ
ਹਾਂ ਹਾਂ,
ਹਾਂ,
ਖੁਰਾਕ ਵੀ ਮਿਲ ਜੇ ਅੱਜ ਵਧੀਆ।
ਕੀ ਬਾਤ।
Very good.
ਆ ਜਾਓ ਆ ਜਾਓ, ਮਾਰੋ ਤਾੜੀਆਂ।
ਹਾਂਜੀ।
ਸੁਰਵਿੰਦਰ ਵੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢਿਆ। SUBHASH GOYAL ਹੈਲਥ ਸ਼ੋਅ ਦੀ ਸਾਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਬੜੀ ਮਿਹਰਬਾਨੀ, ਬੜਾ ਚੰਗਾ ਲੱਗਿਆ ਗੋਇਲ ਸਾਹਿਬ। ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਔਰ ਇਸੇ ਤਰ੍ਹਾਂ ਤੁਸੀਂ ਲੋਕਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਿਹੜੇ ਵੀ ਵਧੀਆ ਤੁਸੀਂ ਇੰਨੀਆਂ ਗੱਲਾਂ ਦੱਸਦੇ ਹੋ ਹਨਾ, ਔਰ ਆਪਣੇ ਘਰਾਂ ਦੇ ਵਿੱਚ ਜਿਵੇਂ ਮੈਂ ਕਹਿੰਦਾ ਵੀ ਆਮ ਜਿਹੜੇ ਆਪਣੇ ਘਰਾਂ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਲੈ ਕੇ ਯੂਜ਼ ਕਰ ਸਕਦੇ ਆ।
ਗਰੇਵਾਲ ਸਾਹਿਬ, ਬਿਲਕੁਲ ਜੀ, ਬਿਲਕੁਲ,
ਸੋ ਬਹੁਤ ਵਧੀਆ ਕੰਮ ਕਰ ਰਹੇ ਹੋ, ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ
ਬਹੁਤ ਵਧੀਆ ਲੱਗਿਆ ਗਰੇਵਾਲ ਸਾਹਿਬ, ਤੁਸੀਂ ਆਏ, ਬਹੁਤ ਵਧੀਆ ਲੱਗਿਆ। SUBHASH GOYAL ਹੈਲਥ ਸ਼ੋਅ ਦੇ ਵਿੱਚ ਆ ਕੇ ਤੁਸੀਂ ਬਾਬਾ ਨਾਨਕ ਦੀ ਜਿਹੜੀ ਯਾਦ ਤਾਜ਼ਾ ਕੀਤੀ, ਉਹਨਾਂ ਦਾ ਮਾਹੌਲ ਬਣਾਇਆ।
ਜੀ।
ਸਾਨੂੰ ਐਂ ਲੱਗਿਆ ਵੀ ਅੱਜ ਸਾਡੇ ਸ਼ੋਅ ਦੇ ਵਿੱਚ ਸ਼ਹੀਦਾਂ ਦਾ ਪਹਿਰਾ ਹੋ ਗਿਆ।
ਹਾਂ,
ਅੱਜ ਉਹ ਜਿਹੜਾ ਪਹਿਰਾ ਹੁੰਦਾ ਫਿਰ ਇੱਕ ਸਿਸਟਮ ਖੜਾ ਹੁੰਦਾ। ਅੱਜ ਸਾਨੂੰ ਉਮੀਦ ਹੈ ਵੀ ਜਿਵੇਂ ਤੁਸੀਂ ਮੁੱਛ ਖੜੀ ਕੀਤੀ ਹੈ ਤੇ ਸਾਡੇ ਪੰਜਾਬ ਦੀ ਜਿਹੜੀ ਮੁੱਛ ਹੈ ਉਹ ਪਹਿਲਾਂ ਵੀ ਖੜੀ ਸੀ, ਉਹ ਖੜੀ ਹੋ ਰਹੂਗੀ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਲਈ ਕੁਛ ਇਹੋ ਜਿਹਾ ਕਰ ਜਾਈਏ ਕਿ ਜਾਂਦੇ ਜਾਂਦੇ ਵੀ ਦੁਨੀਆ 'ਚ ਐਂ ਲੱਗੇ ਵੀ ਮੁੱਛ ਖੜੀ ਹੋਈ ਆ, ਹੈ ਨਾ।
ਨਹੀਂ,
ਹਾਂ, ਬਹੁਤ ਬਹੁਤ।
ਤੇ ਇਹ ਤਾਂ ਹੀ ਰਹੂਗੀ ਤੇ ਤੁਹਾਡੇ ਵਰਗੇ ਸੱਜਣ ਆਉਂਦੇ ਰਹਿਣਗੇ। ਬਾਬੇ ਨਾਨਕ ਦੀ ਕਿਰਪਾ ਜਿਵੇਂ ਤੁਹਾਡੇ ਤੇ ਬਰਸਦੀ ਆ, ਅਸੀਂ ਕਹਿੰਦੇ ਸਾਰੇ ਪੰਜਾਬ ਤੇ ਬਰਸੇ। ਜਿਵੇਂ ਤੁਸੀਂ ਚਮਕਦੇ ਰਹਿੰਦੇ ਹੋ, ਸਾਡਾ ਪੰਜਾਬ ਆਈ ਚਮਕਦਾ ਰਹੇ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ ਰਹੋ ਜੀ।
ਬਹੁਤ ਬਹੁਤ ਮਿਹਰਬਾਨੀ ਔਰ ਗੁਰੂ ਨਾਨਕ ਹਮੇਸ਼ਾ ਮਿਹਰਾਂ ਰੱਖੇ। ਔਰ ਤੁਹਾਡੀਆਂ ਗੱਲਾਂ ਦੇ ਵਿੱਚ ਇੰਨੀ ਪੋਜ਼ਿਟਿਵਿਟੀ ਆ, ਮੈਨੂੰ ਲੱਗਦਾ ਅੱਧੇ ਤਾਂ ਬੰਦੇ ਤੁਹਾਡੀਆਂ ਗੱਲਾਂ ਨਾਲ ਹੀ ਠੀਕ ਹੋ ਜਾਂਦੇ ਆ ਹਨਾ, ਖਾਣ ਪੀਣ ਵਾਲੀ ਤਾਂ ਗੱਲ ਬਾਅਦ ਦੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਬਹੁਤ ਬਹੁਤ ਮਿਹਰਬਾਨੀ
ਹਾਂ ਜੀ,
Thank
ਜੀ। ਜੀ Grewal Sahib, thank you very much ਜੀ, ਧਿਆਨ ਨਾਲ ਜੀ ਪਲੀਜ਼।
ਜੀ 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 ਜੀ, thank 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 thank.
ਮੇਰਾ ਖਿਆਲ ਹੈ ਕਿ ਹੁਣ ਆਪਾਂ ਥੋੜਾ ਬੈਠ ਵੀ ਜਾਈਏ। ਤੁਸੀਂ ਤਾਂ ਸਾਰੇ ਜਵਾਨ ਜਹਾਨ ਹੋ ਤੇ ਮੇਰੇ ਵੱਲ ਵੀ ਮਾੜਾ ਜਿਹਾ ਵੇਖ ਲਓ।
ਚਲੋ
ਤੇ ਮੇਰੇ ਕੋਲ ਇੰਨਾ ਨਹੀਂ ਖੜੋਤਾ ਜਾਂਦਾ।
ਉਹ ਤੁਹਾਨੂੰ ਦੇਖ ਕੇ ਤਾਂ ਸਾਨੂੰ ਐਨਰਜੀ ਆਉਂਦੀ ਪਈ।
ਹਾਂ ਹਾਂ ਹਾਂ,
ਆ ਜਾਓ
ਹਾਂ, ਆ ਜਾਓ
ਚਲੋ ਫਿਰ ਆ ਜਾਓ, ਆ ਜਾਓ, ਬੈਠ ਕੇ
ਚਲੋ ਫਿਰ ਬੈਠੋ।
ਹੁਣ ਥੋੜਾ ਜਿਹਾ ਬਹਿ ਜਾਓ।
ਗੱਲਾਂ ਕਰ। ਮੇਰੀ ਰਿਕੁਐਸਟ ਹੈ ਵੀ ਕੇਕ ਥੋੜਾ ਜਿਹਾ ਕਿਸੇ ਸਾਈਡ ਤੇ ਕਰ ਦਿਓ।
ਆਪਾਂ ਜਿਵੇਂ ਸਕਿਨ ਦਾ ਡਰਾਈਨੈਸ ਦੀ ਗੱਲ ਕਰੀ ਸੀ ਉਹਨਾਂ ਨੇ, ਹਨਾ, ਰੁੱਖੀ ਜੀ ਬਹੁਤ ਜ਼ਿਆਦਾ ਕਈਆਂ ਦੀ ਸਕਿਨ ਹੁੰਦੀ ਹੈ, ਜਿਵੇਂ ਬਾਈ ਜੀ ਨੇ ਵੀ ਦੱਸਿਆ ਸੀ, ਤੇ ਇਹਦਾ ਤੁਸੀਂ ਕੀ ਆਪਣੇ ਘਰ ਦੀ ਰਸੋਈ ਦੇ ਵਿੱਚ ਵੀ ਕੋਈ ਸਮਾਧਾਨ ਜਾਂ ਵੈਸੇ?
ਮੈਂ ਤੁਹਾਨੂੰ ਦੱਸ ਦਿੰਦਾ, ਵੈਸੇ ਤਾਂ ਸਾਰਿਆਂ ਨੂੰ ਪਤਾ ਇਹਦਾ ਕਿ ਜਿਹੜੀ ਗਾਜਨੀ ਹੁੰਦੀ ਆ, ਜਿਹਨੂੰ ਅਸੀਂ ਮੁਲਤਾਨੀ ਮਿੱਟੀ ਕਹਿੰਦੇ ਹਾਂ, ਮੁਲਤਾਨੀ ਮਿੱਟੀ ਲੈ ਲਓ ਇੱਕ ਕਟੋਰੀ, ਉਹ 'ਚ 2 ਚਮਚ ਚੰਦਨ ਦਾ ਪਾਊਡਰ ਪਾ ਲਓ, 1 ਚਮਚ ਉਹਦੇ ਵਿੱਚ ਹਲਦੀ ਪਾ ਲਓ।
ਹਾਂਜੀ ਜੀ।
ਹਲਦੀ ਔਰ ਚੰਦਨ ਦਾ ਉਬਟਨ ਬਣ ਜਾਂਦਾ।
ਆਹਾ,
ਓਹੋ,
ਉਹਨੂੰ ਦੁੱਧ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ
ਆ ਜਦੋਂ ਤੁਸੀਂ ਕਹਿੰਦੇ ਆ ਨਾ ਇਦਾਂ, ਇਹਦੇ 'ਚ ਹੀ ਗਲੋ ਆ ਜਾਂਦਾ।
ਨਹੀਂ ਨਹੀਂ, ਐ ਲੱਗਦਾ ਵੀ ਘੋਲਤਾ ਹੁਣ
ਇਹਦੇ 'ਚ ਗਲੋ ਆ ਤੇ ਵੀ ਬਣ
ਹਾਂ।
ਮਧਾਣੀ ਫੇਰਤੀ।
ਗਿਆ, ਉਹਦਾ ਉਬਟਨ ਬਣ ਜਾਂਦਾ।
ਇਹ ਆ।
ਤੇ ਉਹਨੂੰ ਤੁਸੀਂ ਫੇਸ ਦੇ ਉੱਤੇ ਜੇ ਲਗਾਓਗੇ, ਐ ਪਾਪੜੀ ਜੀ ਜਮਾ ਦਿਓ, ਜਦੋਂ ਸੁੱਕ ਜੇ ਉਸ ਤੋਂ ਬਾਅਦ ਹੌਲੀ ਹੌਲੀ ਉਹਨੂੰ ਵਾਸ਼ ਕਰੋ ਤੇ ਤੁਹਾਨੂੰ ਆਪਣੀ ਸਕਿਨ ਦੇ ਨਾਲ ਜੇ ਨਾ ਪਿਆਰ ਹੋ ਗਿਆ, ਜੇ ਤੁਸੀਂ ਸ਼ੀਸ਼ੇ 'ਚ ਦੇਖ ਕੇ ਆਪਦੇ ਆਪ ਨੂੰ ਆਈ ਲਵ you ਨਾ ਕਿਹਾ,
ਓਹੋ, ਓਏ ਹੋਏ ਹੋਏ ਹੋਏ, ਪਿਆਰ ਹੋ ਗਿਆ।
ਓਏ ਹੋਏ, ਵਾਹ ਜੀ ਵਾਹ।
ਮਤਲਬ ਇਹ ਇੱਕ ਉਹ ਚੀਜ਼ ਹੈ।
ਔਰ ਇਹ ਬੰਦਾ ਨਾ ਉਹੀ ਕਰ ਸਕਦਾ ਹੈ ਜਿਹੜਾ ਆਪਣੇ ਆਪ ਨੂੰ ਪਿਆਰ ਕਰਦਾ ਹੈ, ਰਾਈਟ?
ਹਾਂ ਬਿਲਕੁਲ।
ਹਾਂਜੀ, ਜਿਹੜਾ ਦੂਜਿਆਂ ਨੂੰ ਕਰਦਾ ਉਹ ਵੀ ਕਰ ਸਕਦਾ।
ਔਰ ਸਭ ਤੋਂ ਪਹਿਲਾਂ ਨਹੀਂ ਨਾ ਜੀ ਨਾ, ਉਹ ਨਹੀਂ ਕਰ ਸਕਦਾ।
ਜੋ ਆਪਾਂ ਸੋਹਣੇ ਦਿਖਾਂਗੇ ਤਾਂ ਕਿ
ਸਭ ਤੋਂ
ਹਾਂ,
ਸਾਹਮਣੇ ਵਾਲਾ ਇੰਪ੍ਰੈਸ ਹੋਵੇ।
ਪਹਿਲਾਂ ਬਜ਼ੁਰਗਾਂ ਨੇ, ਸਭ ਤੋਂ ਸਾਡੇ ਮਹਾਂਪੁਰਖਾਂ ਨੇ ਵੀ ਕਿਹਾ ਕਿ ਚੈਰਿਟੀ ਵੀ ਆਪਣੇ ਘਰ ਤੋਂ ਸ਼ੁਰੂ ਹੁੰਦੀ ਆ।
ਉਹ ਤਾਂ ਹੈ।
ਯੈਸ,
ਜੇ ਤੁਸੀਂ ਖੁਦ ਨੂੰ ਪਿਆਰ ਕਰਦੇ ਹੋ, ਹੈ ਨਾ,
ਆਹ ਕੀ ਬਾਤ, ਵਾਹਿਗੁਰੂ।
ਤਾਂ ਹੀ ਅਸੀਂ ਕਿਸੇ ਨੂੰ ਕਰ
ਜੇ ਤੁਸੀਂ ਸ਼ੀਸ਼ੇ 'ਚ ਦੇਖ ਕੇ ਆਪਦੇ ਆਪ ਨੂੰ ਨਹਾਉਣ ਵੇਲੇ ਸਵੇਰੇ ਸਵੇਰੇ ਵੱਡਾ ਸ਼ੀਸ਼ਾ ਲਾ ਕੇ ਰੱਖੋ ਬਾਥਰੂਮ 'ਚ, ਆਪਦੇ ਆਪ ਨੂੰ ਦੇਖ ਕੇ ਚਾਰ ਪੰਜ ਵਾਰੀ ਕਹੋਗੇ ਆਈ ਲਵ you ਯਾਰ ਮੰਡ, ਤੂੰ ਤਾਂ ਕਮਾਲ ਕੀਤੀ ਪਈ ਆ ਯਾਰ
ਹਾਂਜੀ ਆਹਾ, ਅੱਜ ਹੀ
ਯੈਸ
ਹੈ।
ਜਾ ਕੇ ਸ਼ੀਸ਼ੇ ਨੂੰ
ਸਰ, ਇਹ ਤੁਸੀਂ ਅੱਜ ਕਹਿ
ਤਾਂ ਲੋਕ ਆਪ ਹੀ
ਕਰਦਾ ਜੀ ਗੱਲ।
ਰਹੇ ਹੋ।
ਕਹਿਣ ਲੱਗ ਜਾਣਗੇ ਬਾਹਰ।
ਆ ਮੰਡ ਸਾਹਿਬ ਕਹਿੰਦੇ ਅੱਜ ਹੀ ਜਾ ਕੇ ਸ਼ੀਸ਼ਾ ਆਰਡਰ ਕਰਦਾ।
ਨਹੀਂ ਨਹੀਂ,
ਹਾਂ, ਅੱਜ ਹੀ ਸ਼ੀਸ਼ਾ ਲਵਾ
ਨਹੀਂ,
ਹਾਂ, ਵੱਡਾ।
ਦੇਣਾ।
ਇਹ ਚੀਜ਼ ਸਰ ਐਜ਼ ਅ ਆਰਟਿਸਟ ਵੀ ਨਾ ਸਾਡੇ ਲਈ ਬਹੁਤ ਬੈਨੀਫਿਟ ਹੁੰਦਾ ਹੈ।
ਹਾਂ ਹਾਂ, ਬਹੁਤ ਬੈਨੀਫਿਟਡ ਹੈ।
ਅਸੀਂ ਆਪਣੇ ਆਪ ਨੂੰ ਜੇ ਕਿਸੇ ਕੈਰੈਕਟਰ 'ਚ ਢਾਲਣਾ ਹੋਵੇ ਨਾ, ਤੇ ਮੈਂ ਮੋਸਟਲੀ, ਤੁਸੀਂ ਅੱਜ ਕਿਹਾ, ਵੈਸੇ ਮੈਂ ਪਹਿਲਾਂ ਵੀ ਕੋਈ ਇੰਟਰਵਿਊ 'ਚ ਦੇਖਿਆ ਸੀ, ਬਟ ਲੌਂਗ ਟਾਈਮ ਤੋਂ ਮੈਂ ਆਹ ਚੀਜ਼ ਕਰਦੀ ਆਨੀ ਹਾਂ, ਡੇਲੀ ਸਵੇਰੇ ਉੱਠਦੇ ਪਹਿਲਾਂ ਸ਼ੀਸ਼ੇ ਅੱਗੇ ਆਪਣੇ ਆਪ ਨੂੰ ਦੇਖ ਕੇ ਇਹ ਚੀਜ਼ ਬੋਲਦੀ, "You are so beautiful."
ਜਿਹੜਾ ਸ਼ੀਸ਼ਾ ਹੈ ਨਾ, ਉਹ ਤੁਹਾਨੂੰ ਮਤਲਬ ਤੁਸੀਂ ਜਿਹੋ ਜਿਹੇ ਮਰਜ਼ੀ ਹੋ, ਉਹ ਤੁਹਾਨੂੰ ਤੁਹਾਡੀ ਸ਼ਕਲ ਹਮੇਸ਼ਾ ਸੋਹਣੀ ਉਹ ਦਿਖਾਉਂਦਾ। ਉਹ ਕਦੇ ਤੁਹਾਨੂੰ ਤੁਹਾਡਾ ਸਰੂਪ ਮਾੜਾ ਦਿਖਾਈ ਨਹੀਂ ਸਕਦਾ, ਉਹ ਸੱਚ ਵੀ ਬੋਲਦਾ।
ਹੂੰ, ਹਾਂਜੀ,
ਤਾਂ ਇਸ ਕਰਕੇ ਸਭ ਤੋਂ ਵੱਡੀ ਚੀਜ਼ ਹੈ ਮੰਡ ਸਾਹਿਬ ਕਿ ਪੋਜ਼ੀਟਿਵ ਰਹੋ, ਅੱਛੀਆਂ ਚੀਜ਼ਾਂ ਖਾਓ ਔਰ ਸਾਰਾ ਕੁਛ ਆਪਣੀ ਰਸੋਈ ਚੋਂ ਲੱਭਣ ਦੀ ਕੋਸ਼ਿਸ਼ ਕਰੋ। ਆਹ ਦੇਖੋ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦਾ, ਇਹ ਆਪਣੇ ਕੋਲ ਚੀਜ਼ ਪਈ ਹੈ, ਇਹਨੂੰ ਆਲੂ ਬੁਖਾਰਾ ਕਿਹਾ ਜਾਂਦਾ। ਇਹ ਹਰ ਰੇਹੜੀ 'ਤੇ ਪਿਆ, ਹਰ ਸਬਜ਼ੀ ਵਾਲੇ ਕੋਲੇ ਪਿਆ। ਅਸੀਂ ਜਦੋਂ ਇਹ ਆਲੂ ਬੁਖਾਰਾ ਖਰੀਦਣ ਲੱਗਦੇ ਹਾਂ, ਅਸੀਂ ਉਹਨੂੰ ਪਹਿਲਾਂ ਭਾਅ ਪੁੱਛਦੇ ਹਾਂ, ਪੁੱਛਦੇ ਹਾਂ ਨਾ ਭਾਅ, ਜਦ ਕਿ ਸਾਨੂੰ ਨਹੀਂ ਪੁੱਛਣਾ ਚਾਹੀਦਾ। ਜੇ ਤੁਸੀਂ ਸਮਰਿੱਧ ਹੋ ਤਾਂ ਤੁਹਾਨੂੰ ਉਹਦੇ ਕੋਲੋਂ ਰੇਟ ਨਹੀਂ ਪੁੱਛਣਾ ਚਾਹੀਦਾ। ਜਦੋਂ ਤੁਸੀਂ ਡਾਕਟਰ ਕੋਲ ਜਾਂਦੇ ਹੋ, ਮੇਰੇ ਕੋਲ ਵੀ ਬਹੁਤ ਲੋਕ ਆਉਂਦੇ ਆ, ਉਹ ਕਹਿਣਗੇ ਗੋਇਲ ਸਾਹਿਬ ਕੋਈ ਇਹੋ ਜਿਹੀ ਚੀਜ਼ ਦੇ ਦਿਓ ਜਿਸ 'ਚ ਮਲਟੀ ਵਿਟਾਮਿਨ ਹੋਵੇ, ਬਸ ਲਿਖ ਦਿਓ। ਅਸੀਂ ਲਿਖਤੀ, ਉਹਨੇ ਤਾਂ ਨਹੀਂ ਪੁੱਛਿਆ ਕਿੰਨੇ ਦੀ ਆਊ। ਅੱਗੇ ਗਿਆ ਮੈਡੀਕਲ ਸਟੋਰ 'ਤੇ ਖਰੀਦ ਲਈ, ਮੈਡੀਕਲ ਸਟੋਰ ਵਾਲੇ ਨੂੰ ਉਹਨੇ ਤਾਂ ਨਹੀਂ ਪੁੱਛਿਆ ਕਿੰਨੇ ਦੀ, ਉਹ ਤਾਂ ਬਿੱਲ ਬਣਾ ਕੇ ਫੜਾ ਦਿੰਦਾ ਵੀ ਆਹ ਦੇ ਦਿਓ।
ਸਹੀ ਗੱਲ ਹੈ।
ਉੱਥੇ ਇੱਕ ਪੰਜੀ ਨਹੀਂ ਘਟਾਉਂਦਾ। ਜੇ ਆਪਦੀ ਮਰਜ਼ੀ ਨਾਲ ਕਿਤੇ ਦੋ ਪੈਸੇ ਘਟਾ ਦੇਵੇ ਕਮਿਸਟ ਤਾਂ ਉਹਦਾ ਤਿੰਨ ਵਾਰੀ thank you ਕਰਕੇ ਆਉਂਦਾ ਬੰਦਾ, ਤੇ ਇਹਦਾ ਵਿਚਾਰੇ ਦਾ ਕੋਈ thank you ਨਹੀਂ ਕਰਦਾ। ਔਰ ਦੁਨੀਆ ਦਾ ਕੋਈ ਵੀ ਮਲਟੀ ਵਿਟਾਮਿਨ, ਮੈਂ ਤੁਹਾਡੇ ਔਨ ਸਕਰੀਨ ਇਹ ਗੱਲ ਕਰ ਰਿਹਾ ਕਿ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈਗੀ ਮਾਰਕੀਟ ਦੇ ਵਿੱਚ ਉਪਲਬਧ ਜਿਹੜੀ ਇਹਦੇ 'ਚ ਉਪਲਬਧ ਨਾ ਹੋਵੇ। ਇਕੱਲੇ ਦੇ ਵਿੱਚ ਹਰ ਮਲਟੀ ਵਿਟਾਮਿਨ ਇਹਦੇ ਵਿੱਚ ਆ।
ਕੀ ਬਾਤ,
ਜਦੋਂ ਸਾਨੂੰ ਬੁਖਾਰ ਚੜ੍ਹਦਾ ਸੀ, ਜਦੋਂ ਸਾਡੇ ਕਿਸੇ ਨੂੰ ਵੀ ਚੜ੍ਹਦਾ ਸੀ, ਉਦੋਂ ਡਾਕਟਰ ਜਿਹਨੂੰ ਅਸੀਂ ਕਹਿੰਦੇ ਹਾਂ ਇਹ ਡਾਕਟਰ ਤਾਂ ਆਯੁਰਵੇਦ ਨੂੰ ਮੰਨਦਾ ਹੀ ਨਹੀਂ, ਇਹ ਡਾਕਟਰ ਤਾਂ MBBS ਹੈ, ਇਹ ਡਾਕਟਰ ਤਾਂ MD ਹੈ, ਇਹਨੂੰ ਇਹ ਦੇਸੀ ਗੱਲਾਂ ਨੂੰ ਨਹੀਂ ਮੰਨਦਾ।
ਇਹ ਤਾਂ
ਉਹ ਵੀ ਕਹਿ ਕੇ ਜਾਂਦਾ ਸੀ ਵੀ ਆਪਣੇ ਮਰੀਜ਼ ਨੂੰ ਇੱਕ ਤਾਂ ਗਲੋਏ ਦਾ ਕਾੜਾ ਪਿਲਾਓ, ਇੱਕ ਤੁਸੀਂ ਆਲੂ ਬੁਖਾਰਾ ਜ਼ਰੂਰ ਖਿਲਾਓ, ਉਹ ਕਹਿ ਕੇ ਜਾਂਦਾ ਸੀ।
Glow, yes.
ਤਾਂ ਇਹ ਇੱਕ ਐਸੀ ਚੀਜ਼ ਆ। ਔਰ ਦੂਜੀ ਚੀਜ਼, ਜਿਹੜੀਆਂ ਸਾਡੀਆਂ ਮਾਤਾ ਭੈਣਾਂ ਸਾਰਾ ਦਿਨ ਰੌਲਾ ਪਾਈ ਜਾਂਦੀਆਂ ਨੇ, ਮੈਨੂੰ ਮਾਈਗ੍ਰੇਨ ਹੋ ਗਿਆ, ਹਾਏ ਮੈਂ ਮਰ ਗਈ, ਹਾਏ ਮੈਂ ਉਲਟੀਆਂ ਹੋ ਗਿਆ, ਹਾਏ ਮੇਰਾ ਆਹ ਹੋ ਗਿਆ, ਉਹ ਡਾਕਟਰਾਂ ਦੇ ਦਰਵਾਜ਼ੇ ਤਾਂ ਭੰਨੀ ਜਾਂਦੀਆਂ ਨੇ, ਪਰ ਉਹ ਇਹ ਨਹੀਂ ਸੋਚਦੀਆਂ ਵੀ ਇੱਕ ਸੇਬ ਲੈਣਾ। ਇਹ ਲਓ, ਮੈਂ ਤੁਹਾਨੂੰ ਸੇਬ ਵੀ ਦਿਖਾਵਾਂ ਕਿਆ ਚੀਜ਼ ਹੈ। ਇਹ ਫਰੂਟ ਐਵੇਂ ਨਹੀਂ ਰੱਖੇ ਹੋਏ, ਇਹਨਾਂ ਦਾ ਕੋਈ ਮਤਲਬ ਹੈ। ਤੇ ਇਹ ਜਿਹੜਾ ਸੇਬ ਹੈ, ਇਹ ਅਸਲੀ ਕਿੰਨੌਰ ਦਾ ਸੇਬ ਹੈ। ਕੋਸ਼ਿਸ਼ ਕਰੋ ਕਿ ਆਪਾਂ ਜਦੋਂ ਕੋਈ ਫਲ ਫਰੂਟ ਲੈਂਦੇ ਹਾਂ, ਵਧੀਆ ਕੁਆਲਿਟੀ ਦਾ ਫਰੂਟ ਵਾਲੇ ਨੂੰ ਕਹੋ ਕਿ ਵੀ ਆਪਣਾ ਕੰਡਾ ਠੀਕ ਕਰ ਲਾ, ਮੈਨੂੰ ਪੂਰਾ ਸਮਾਨ ਪੂਰਾ ਦੇ ਦੀ, ਪੈਸੇ ਤੂੰ 100 ਦੀ ਜਗ੍ਹਾ 110 ਲੈ ਲਈ, ਉਹਨੇ ਲੈਣੀ ਨੇ, ਉਹਨੂੰ ਘਟਾਓ ਨਾ। ਜਦੋਂ ਅਸੀਂ ਉਹਨੂੰ ਰੇਟ ਘਟਾਉਂਦੇ ਹਾਂ, ਉਹ ਵਿਚਾਰਾ ਉੱਧਰ ਟੰਕਾ ਮਾਰਦਾ, ਉਹਨੇ ਵੀ ਤਾਂ ਆਪਣੇ ਨਿਆਣੇ ਪਾਲਣੇ ਆ। ਤਾਂ ਇਸ ਕਰਕੇ ਇਹ ਜਿਹੜਾ ਸੇਬ ਹੈ, ਇਹਦੇ ਵਿੱਚ ਲੌਂਗ ਪਿੱਕ ਕਰ ਦਿਓ, ਇੱਦਾਂ 4 5 6 ਕਰ ਦਿਓ, 10 ਕਰ ਦਿਓ।
ਲੌਂਗ ਪਿੱਕ ਕਰਕੇ ਇਹਨੂੰ ਰਾਤ ਨੂੰ ਰੱਖ ਦਿਓ। ਰਾਤ ਨੂੰ ਜਦੋਂ ਇਹ ਸੇਬ ਤੁਸੀਂ ਲੌਂਗ ਪਿੱਕ ਕਰਕੇ ਰੱਖ ਦਿੱਤਾ ਤਾਂ ਸਵੇਰੇ ਉੱਠ ਕੇ ਉਹ ਲੌਂਗ ਕੱਢ ਦਿਓ ਬਾਹਰ। ਜਿਵੇਂ ਹੁਣ ਸਾਡੀ ਵੱਡੀ ਭੈਣ ਬੈਠੇ ਆ, ਅਗਰ ਇਹ ਮੰਨ ਲਓ ਇਹ ਇੱਦਾਂ ਨਹੀਂ ਖਾ ਸਕਦੇ, ਇਹਨੂੰ ਦੰਦੀ ਮਾਰ ਕੇ ਚੱਕ ਮਾਰ ਕੇ ਖਾਣਾ ਹੁੰਦਾ ਇਹ, ਤੇ ਨਹੀਂ ਖਾ ਸਕਦੇ ਤਾਂ ਇਹਨੂੰ ਛਿਲਕੇ ਸਮੇਤ ਕੱਟਣਾ ਆਪਾਂ ਨੇ। ਜੇ ਤੁਹਾਨੂੰ ਜਰਾ ਵੀ ਸ਼ੱਕ ਪੈਂਦਾ ਕਿ ਇਹਨੂੰ ਕੋਈ ਕੈਮੀਕਲ ਲੱਗਿਆ ਹੈ ਤਾਂ ਛਿਲਕਾ ਉਤਾਰ ਸਕਦੇ ਹਾਂ ਆਪਾਂ। ਤਾਂ ਇਹਨੂੰ ਜਦੋਂ ਤੁਸੀਂ ਕੱਟ ਕੇ ਛੋਟੇ ਛੋਟੇ ਪੀਸ ਕਰ ਲਓ ਸ਼ੱਕਰਪਾਰਿਆਂ ਵਰਗੇ, ਹੌਲੀ ਹੌਲੀ ਖਾਈ ਜਾਓ ਬੈਠੇ, ਆਨੰਦ ਲੈ ਕੇ ਖਾਓ। 15 ਦਿਨ ਖਾ ਲਿਓ, 15 ਦਿਨ ਬਾਅਦ ਜੇ ਸਿਰ ਦੁਖ ਗਿਆ, ਜੇ ਸਿਰ ਦੁਖ ਗਿਆ ਤਾਂ ਮੈਨੂੰ ਕਹਿ ਦਿਓ, ਮੁੜ ਕੇ ਮੈਂ ਨਹੀਂ ਕਹਿੰਦਾ ਕਿ ਸੇਬ ਖਾਓ। ਤਾਂ ਐਵੇਂ ਨਹੀਂ ਕਹਿ ਗਏ ਸੀ ਸਿਆਣੇ ਕਿ ਇੱਕ ਸੇਬ ਮਤਲਬ ਕਿ doctor ਨੂੰ ਜਵਾਬ,
An apple a day keeps a doctor away.
ਹਾਂ,
Doctor ਤਾਂ ਕੀ।
ਹਾਂ, ਡਾਕਟਰ ਨੂੰ ਜਵਾਬ ਦੇਣ ਲਈ ਇੱਕ ਸੇਬ ਕਾਫੀ ਹੈ ਤੁਹਾਡੀ ਸਿਹਤ ਲਈ। ਬਾਕੀ ਐਸੀ ਕੋਈ ਗੱਲ ਨਹੀਂ, ਜੇ ਤੁਸੀਂ ਸੋਚੋ ਵੀ ਮੈਂ ਤੁਹਾਨੂੰ ਫ੍ਰੀ 'ਚ ਨੁਸਖੇ ਦੱਸ ਰਿਹਾ, ਫ੍ਰੀ 'ਚ ਕੋਈ ਨੁਸਖਾ ਕਿਸੇ ਨੂੰ ਨਹੀਂ ਦੱਸਦਾ, ਪਰ ਇੱਕ ਗੱਲ ਇਹ ਜ਼ਰੂਰ ਹੈ ਕਿ ਇਹ ਬਿਲਕੁਲ ਫ੍ਰੀ 'ਚ ਹੀ ਨੇ, ਇਹਨਾਂ ਨੂੰ ਵਰਤੋਂਗੇ ਪਤਾ ਲੱਗੂਗਾ। ਤਾਂ ਕਿ ਇਹਨਾਂ ਚੀਜ਼ਾਂ ਦੇ ਜਿਹੜੇ ਫਾਇਦੇ ਆ ਉਹਨਾਂ ਬਾਰੇ ਬਜ਼ੁਰਗਾਂ ਨੇ ਵੀ ਦੱਸਿਆ, ਤਾਂ ਜ਼ਿੰਦਗੀ ਤੁਸੀਂ ਇਹਨਾਂ ਨੂੰ ਗੂਗਲ 'ਤੇ ਵੀ ਸਰਚ ਕਰੋਗੇ, ਕਿਉਂਕਿ ਅੱਜ ਕੱਲ੍ਹ ਤੁਸੀਂ ਹੋਰ ਤਾਂ ਕਿਸੇ ਦੀ ਸੁਣਦੇ ਨਹੀਂ, ਗੂਗਲ ਗੁਰੂ ਦੀ ਬਹੁਤ ਸੁਣਦੇ ਹੋ। ਗੂਗਲ ਗੁਰੂ ਤੋਂ ਹੀ ਪੁੱਛ ਲਿਓ, ਉਹੀ ਤੁਹਾਨੂੰ ਦੱਸੂਗਾ ਕਿ ਤੁਹਾਡੇ ਹੱਥ 'ਚ ਜਿਹੜਾ ਇਹ ਮੋਬਾਈਲ ਫੜਿਆ ਫਿਲਮਾਂ ਦੇਖਣ ਨੂੰ ਨਹੀਂ, ਕਦੇ ਕਦੇ ਇਹਦੇ 'ਤੇ ਇਹੋ ਜਿਹੀਆਂ ਗੱਲਾਂ ਵੀ ਪੜ੍ਹਿਆ ਕਰੋ ਵੀ
ਸਹੀ ਗੱਲ ਹੈ।
ਚੰਗੀਆਂ ਚੰਗੀਆਂ ਜੀ,
ਕਿਹੜਾ ਫਰੂਟ ਮੇਰੀ ਸਿਹਤ ਲਈ ਚੰਗਾ, ਕਿਹੜੀ ਸਬਜ਼ੀ ਮੇਰੀ ਸਿਹਤ ਲਈ ਚੰਗੀ ਆ, ਕਿਹੜੀ ਦਾਲ ਮੇਰੀ ਸਿਹਤ ਲਈ ਚੰਗੀ ਆ, ਰੋਟੀ ਕਿਹੜੀ ਮੈਂ ਖਾਵਾਂ। ਮਲਟੀ ਵਿਟਾਮਿਨ ਮਲਟੀਗ੍ਰੇਨ ਆਟਾ ਖਾਣ ਲੱਗ ਗਏ ਲੋਕ, ਉਹ ਇੱਕ ਆਪਦੇ ਆਪ 'ਚ ਉਹਦੇ ਬਾਰੇ ਗੱਲ ਕਰਾਂਗੇ ਫਿਰ ਜਦੋਂ ਆਪਾਂ ਗੱਲ ਕਰਦੇ ਕਰਦੇ।
ਸੱਚੀ ਗੱਲ।
ਮਲਟੀਗ੍ਰੇਨ ਆਟਾ ਜਿਹੜਾ ਖਾਣਾ ਚਾਹੀਦਾ, ਕਿਹਨੂੰ ਖਾਣਾ ਚਾਹੀਦਾ, ਕਿੰਨਾ ਖਾਣਾ ਚਾਹੀਦਾ, ਉਹ 'ਚ ਕੀ ਕੀ ਪਾਉਣਾ ਚਾਹੀਦਾ, ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਕੀ ਸਾਨੂੰ ਚੰਡੀਗੜ੍ਹ ਦੇ ਲੋਕਾਂ ਨੂੰ ਉਹੀ ਆਟਾ ਖਾਣਾ ਚਾਹੀਦਾ? ਕੀ ਪਤਾ ਉਹ ਸਾਨੂੰ ਸ਼ਿਮਲੇ ਵਾਲਿਆਂ ਨੂੰ ਹੋਰ ਖਾਣਾ ਪੈਂਦਾ ਹੋਵੇ, ਕੀ ਪਤਾ ਉਹ ਪਹਾੜੀ ਇਲਾਕੇ 'ਚ ਹੋਰ ਚੀਜ਼ ਦੀ ਜ਼ਰੂਰਤ ਹੋਵੇ।
ਹੂੰ।
ਵਾਤਾਵਰਨ ਦੇ ਮੁਤਾਬਕ ਸਾਨੂੰ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ, ਨਾ ਕਿ ਇਹ ਸੋਚਣਾ ਚਾਹੀਦਾ ਵੀ ਭੂਆ ਆਈ ਤੀ ਉਹ ਕਹਿ ਗਈ ਤੀ ਵੀ ਪੁੱਤ ਸਵੇਰੇ ਸਵੇਰੇ ਨਿੰਬੂ ਨਿਚੋੜ ਕੇ ਨਾ ਤੜਕੇ ਹੀ ਸ਼ਹਿਦ 'ਚ ਪਾਣੀ ਪੀ ਲਿਆ ਕਰ, ਢਿੱਡ ਘੱਟ ਜਾਂਦਾ। ਫਿਰ ਬੂਆ ਦਾ ਢਿੱਡ ਦੇਖੋ ਆਪਦਾ ਤਾਂ ਘਟਾ ਨਹੀਂ ਸਕੀ, ਤੁਹਾਡਾ ਕੰਮ ਖਰਾਬ ਕਰ ਗਈ।
That's true.
ਮਤਲਬ ਕਹਿਣ ਦਾ ਵੀ ਕਦੇ ਵੀ ਇੱਕ ਦੂਏ ਦੀ ਗੱਲ ਸੁਣ ਕੇ ਨਾ ਕਰੋ, ਕਿ ਚੰਗੇ ਡਾਈਟੀਸ਼ਨ ਦੀ ਸਲਾਹ ਨਾਲ ਜਾਂ ਕਿਸੇ ਡਾਕਟਰ ਦੀ ਸਲਾਹ ਨਾਲ ਹੀ ਇਲਾਜ ਲੈਣਾ ਚਾਹੀਦਾ। ਔਰ ਬਾਕੀ ਰਹੀ ਗੱਲ ਜਿਹੜਾ ਨਿੰਬੂ ਪਾਣੀ ਆ, ਉਹਨੂੰ ਸ਼ਹਿਦ 'ਚ ਪਾ ਕੇ ਜਿਹੜੇ ਲੋਕਾਂ ਨੇ ਅੱਜ ਤੱਕ ਲਿਆ, ਅੱਖਾਂ ਮੀਚ ਕੇ 5 ਮਿੰਟ ਬਹਿ ਕੇ ਚਿੰਤਨ ਕਰ ਲਿਓ ਵੀ ਕਿੰਨੇ ਸਾਲਾਂ ਤੋਂ ਪੀ ਰਹੇ ਆ। ਕਿਸੇ ਦੇ ਗੋਡੇ ਦੁਖਣ ਲੱਗ ਗਏ, ਕਿਸੇ ਦੇ ਮੋਢੇ ਦੁਖਣ ਲੱਗ ਗਏ, ਪਰ ਮੋਟਾਪਾ ਨਹੀਂ ਘਟਿਆ। ਇਹ ਗੱਲ ਪੱਕੀ ਹੈ, ਨੋਟ ਕਰਕੇ ਦੇਖ ਲਿਓ। ਇਹ ਐਵੇਂ ਸੁਣੇ ਸੁਣਾਏ ਚੀਜ਼ਾਂ ਚੱਲਦੀਆਂ ਨੇ, ਕਿਸੇ ਗ੍ਰੰਥ 'ਚ ਨਹੀਂ ਲਿਖੀਆਂ, ਪਰ ਜੋ ਮੈਂ ਤੁਹਾਨੂੰ ਦੱਸ ਰਿਹਾ ਇਹ ਇੱਕ ਗਜ਼ਬ ਦੀਆਂ ਚੀਜ਼ਾਂ ਨੇ। ਆਹ ਮਿਰਚ ਪਈ ਹੈ, ਇਹ ਮਿਰਚ ਆਪਾਂ ਦੇਖਦੇ ਹਾਂ, ਆਪਾਂ ਨੂੰ ਐਂ ਲੱਗਦਾ ਵੀ ਰੱਬ ਨੂੰ ਕੁਛ ਆਉਂਦਾ ਨਹੀਂ। ਸਭ ਤੋਂ ਵੱਡਾ ਕਾਰੀਗਰ ਹੈ ਜਿਹਨੇ ਤੁਹਾਡੀਆਂ ਅੱਖਾਂ ਇੱਧਰ ਉੱਧਰ ਵੀ ਨਹੀਂ ਕੀਤੀਆਂ, ਸਭ ਦੀਆਂ ਨੱਕ ਨਹੀਂ ਇੱਧਰ ਉੱਧਰ ਕਰਤਾ, ਕਿਸੇ ਹੋਰ ਚੀਜ਼ ਨੂੰ ਨਹੀਂ ਕਰਤਾ। ਉਹਨੇ ਇੰਨੀਆਂ ਮਿਰਚਾਂ ਨੂੰ ਰੰਗ ਕਿਉਂ ਦਿੱਤਾ? ਕਿਤੇ ਲਾਲ ਪਈ ਹੈ, ਕਿਤੇ ਹਰੀ ਪਈ ਹੈ, ਕਿਤੇ ਪੀਲੀ ਪਈ, ਇੰਨੇ ਰੰਗ ਕਿਉਂ ਲਾਏ ਨੇ?
ਕਿਆ ਬਾਤ।
ਹਰ ਮਿਰਚ ਦਾ ਇੱਕ ਲੋੜ ਹੈ, ਜ਼ਰੂਰਤ ਹੈ, ਇਹ ਤੁਹਾਨੂੰ ਇੱਕ ਨਿਊਟ੍ਰੀਸ਼ਨ ਦੱਸ ਸਕਦਾ। ਅੱਜ ਮੈਂ ਟੀਵੀ ਚੈਨਲ ਤੇ ਤਾਂ ਨਹੀਂ ਇੰਨੀਆਂ ਗੱਲਾਂ ਦੱਸੂੰਗਾ, ਕਿਉਂਕਿ ਮੈਂ ਵੀ ਚਾਹੁੰਦਾ ਕਿ ਤੁਸੀਂ ਕਮੈਂਟ ਪਾਓ, ਤੁਹਾਨੂੰ ਮੈਂ ਉਹਦੇ ਵਿੱਚ ਜਵਾਬ ਦਵਾਂ ਇਹਨਾਂ ਚੀਜ਼ਾਂ ਦਾ। ਪਰ ਇਹਦੇ ਵਿੱਚ ਜਿੰਨੇ ਵੀ ਕਲਰ ਨੇ ਮਿਰਚ ਦੇ, ਉਨੇ ਹੀ ਇਹਦੇ ਬੈਨੀਫਿਟ ਨੇ।
ਹੂੰ ਹੂੰ।
ਲਾਲ ਮਿਰਚ ਜਿਹੜੀ ਹੈ ਹਾਰਟ ਅਟੈਕ ਤੋਂ ਬਚਾਉਂਦੀ ਹੈ। ਜੇ ਕਿਸੇ ਨੂੰ ਹਾਰਟ ਅਟੈਕ ਆ ਜਾਏ, ਅੱਧਾ ਚਮਚਾ ਲਾਲ ਮਿਰਚ ਖਵਾ ਦਿਓ, ਉਸੇ ਟਾਈਮ ਥੁੜ ਥੁੜ ਕਰਦਾ ਫਿਰੂਗਾ
ਯਾ
ਨਹੀਂ, ਲਾਲ ਲਾਲ ਮਿਰਚ, ਸ਼ਿਮਲਾ ਮਿਰਚ ਹੀ?
ਨਾਲ ਹੀ ਹਾਰਟ ਅਟੈਕ। ਹਾਂ, ਸ਼ਿਮਲਾ ਮਿਰਚ ਵੀ ਦੂਸਰੀ ਲਾਲ ਮਿਰਚ ਜਿਹਨੂੰ ਆਪਾਂ ਦੇਗੀ ਮਿਰਚ ਦਾ ਤੜਕਾ।
ਅੱਛਾ, ਮੈਂ ਕਿਤੇ ਉਹ ਖਾ
ਦੇਗੀ ਮੈਂ
ਦੇਗੀ ਮਿਰਚ ਅੰਗ ਅੰਗ ਫੜਕਾ, ਤਾਂ ਹੀ ਕਹਿੰਦੇ ਅੰਗ
ਕੇ ਤਾਂ ਵੈਸੇ ਹੀ ਭਾਜੜਾਂ ਪੈ ਜਾਣੀਆਂ।
ਹਾਂ, ਕੁਦਰਤ ਨੇ ਦਿੱਤਾ ਸਾਨੂੰ ਇਹ
ਅੰਗ ਫੜਕਾ।
ਮੈਂ ਤਾਂ ਭੁਲੇਖੇ 'ਚ ਹੀ ਰਹਿ ਗਈ।
ਇੱਕ। ਹਾਂ,
ਮੈਂ ਤੇ ਕਿਹਾ ਵੀ ਆ ਹਰੀ ਮਿਰਚ, ਲਾਲ ਮਿਰਚ, ਪੀਲੀ ਮਿਰਚ ਉਸ ਤਰ੍ਹਾਂ ਹੀ ਹੈ ਵੀ ਰੱਬ ਕੋਲ ਰੰਗ ਰੁੰਗ ਹੈਗੇ ਸੀ, ਉਹਨੇ ਆ ਦੋ ਤਿੰਨ ਰੰਗ ਇੰਝ ਵੱਟ ਦਿੱਤੇ ਆ।
ਹਾਂ, ਰੱਬ ਨੇ ਦਾਦੀ ਪੇਂਟਰ ਰੱਖੇ ਹੋਏ ਸੀ।
ਜਿਵੇਂ ਮੈਨੂੰ ਕਾਲਾ ਬਣਾਤਾ, ਇਹਨੂੰ ਗੋਰਾ ਬਣਾਤਾ, ਵੀ ਚੱਲ ਠੀਕ ਹੈ ਤੁਰੀ ਚੱਲੋ।
ਉਹਦਾ ਫਰੂਟਾਂ ਤੇ ਵੀ।
ਤੇ ਸ਼ਾਇਦ ਇਸ ਤਰ੍ਹਾਂ ਹੋਇਆ ਹੋਇਆ।
ਪਰ ਇਹ 'ਚ ਵੀ ਫਰਕ ਹੈ ਨਾ, ਇਹ 'ਚ ਵੀ ਫਰਕ ਹੈ। ਕਾਲੇ ਇਨਸਾਨ 'ਚ ਕਈ ਗੁਣ ਹੁੰਦੇ ਨੇ, ਗੋਰੇ 'ਚ ਹੋਰ ਤਰ੍ਹਾਂ ਦੇ ਗੁਣ ਹੁੰਦੇ।
ਯੈਸ।
ਇਹ ਤਸੀਰ ਦਾ ਫਰਕ ਹੈ। ਬਾਤ ਪਿੱਤ ਕਫ ਤਿੰਨ ਦੋਸ਼ ਨੇ, ਅੱਡ ਅੱਡ ਆਉਣੇ ਹੀ ਆਉਣੇ ਨੇ ਘੁੰਮ ਕੇ।
ਸਰ, ਮੇਰਾ ਇੱਕ ਸਵਾਲ ਹੈ, ਜਿੱਦਾਂ ਹੁਣ ਤੁਸੀਂ ਕਿਹਾ ਸੀਗਾ ਕਿ ਜਿੱਦਾਂ ਪਿਗਮੈਂਟੇਸ਼ਨ ਲਈ ਜੋ ਮਿਕਸਚਰ ਹੁੰਦਾ ਆ ਜਾਂ ਮੁਲਤਾਨੀ ਮਿੱਟੀ ਹੈ, ਜੋ ਵੀ ਜਿੰਨੇ ਵੀ ਪ੍ਰੋਡਕਟਸ ਹੁੰਦੇ, ਹੁਣ ਆਪਾਂ ਜਿੱਦਾਂ ਡੇਲੀ ਬੇਸਿਸ ਤੇ ਸ਼ੂਟ ਵੀ ਕਰਦੇ ਆ ਜਾਂ ਹੋਰ ਵੀ ਪਰਸਨਲ ਵੀ, ਜੋ ਆਪਣੀ ਆਡੀਅੰਸ ਸਮ ਟਾਈਮ ਬਿਜ਼ੀ ਘਰ ਦੇ ਕੰਮ ਲਈ, ਹਾਊਸ ਵਾਈਫ ਇੰਨੀਆਂ ਜ਼ਿਆਦਾ ਹੁੰਦੀ ਹੈ ਬਿਜ਼ੀ, ਉਹ ਜਿਹੜਾ ਮਿਸ਼ਰਣ ਬਣਾਉਣਾ ਹੁੰਦਾ ਨਾ, ਉਹ ਬਹੁਤ ਵੱਡਾ ਆਲਸ ਹੁੰਦਾ।
ਜੀ ਜੀ।
ਤੇ ਤੁਹਾਡੇ ਕਲੀਨਿਕ ਤੇ ਇਦਾਂ ਦੇ ਕੁਝ ਰੈਡੀ ਟੂ ਯੂਜ਼ ਕੋਈ ਇਦਾਂ ਦੀ ਪ੍ਰੋਡਕਟਸ?
ਅਸੀਂ ਪਤਾ ਹੈ, ਮੈਂ ਤੁਹਾਨੂੰ ਦੱਸਦਾ, ਬਿਲਕੁਲ ਤੁਹਾਡਾ ਸਵਾਲ ਦਰੁਸਤ ਆ। ਉਹਦੇ ਲਈ ਨਾ ਰੂਪਾਂਜਲੀ ਸੋਪ ਆਉਂਦੇ ਆ, ਅਲੱਗ-ਅਲੱਗ ਬਣਾਏ ਆ।
ਓਕੇ
ਉਬਟਨ ਸੋਪ ਹੈ, ਉਬਟਨ ਹੈ, ਉਹਦੇ 'ਚ ਇੱਕ ਇੱਕ ਚੀਜ਼ ਮੈਂਸ਼ਨ ਕੀਤੀ ਹੋਈ ਹੈ ਔਰ ਪਿਓਰ ਨੇ। ਮਤਲਬ ਅਸੀਂ ਉਹ ਚੀਜ਼ ਵੱਲ ਨਹੀਂ ਜਾਂਦੇ ਕਿਉਂਕਿ ਅਸੀਂ ਉਹਦੇ 'ਤੇ ਵੈਦਵਾਨ ਲਿਖਣਾ, ਜਿੱਥੇ ਵੈਦਵਾਨ ਲਿਖਿਆ ਗਿਆ ਉਹਦੀ ਪਿਓਰਿਟੀ 'ਤੇ ਸ਼ੱਕ ਨਹੀਂ ਹੋ ਸਕਦਾ। ਕਿਉਂਕਿ ਹਾਂ, ਉਹ ਸੋਪ ਅਸੀਂ ਫੇਸ ਵਾਸਤੇ ਦਿੰਦੇ ਹਾਂ, ਬਾਡੀ ਸਕਿਨ ਵਾਸਤੇ ਦਿੰਦੇ ਹਾਂ, ਅਲੱਗ-ਅਲੱਗ ਨੇ, ਕੋਈ ਨਿੰਬੂ ਵਾਲਾ ਹੈਗਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਐਲਮੰਡ ਦਾ।
ਓਕੇ, ਮਤਲਬ ਆਪਾਂ ਫੇਸ ਤੇ ਉਹ ਸੋਪ ਯੂਜ਼ ਕਰ ਸਕਦੇ ਹਾਂ।
ਅਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਪਿਓਰ ਨੇ, ਜਦੋਂ ਇਨਸਾਨ ਵਰਤਦਾ ਉਹਨੂੰ ਪਤਾ ਲੱਗਦਾ ਕਿ ਇਹ ਪਿਓਰ ਨੇ। ਜਿਵੇਂ ਅਸੀਂ ਇੱਕ ਪਾਊਡਰ ਬਣਾਉਂਦੇ ਹਾਂ, ਇਹ ਤੁਹਾਡੇ ਸੁਣਨ ਦੀ ਗੱਲ ਹੈ ਜੀ।
ਜੀ ਜੀ।
ਉਹ ਜਿਹੜਾ ਪਾਊਡਰ ਬਣਦਾ ਉਹਦਾ ਜੇ ਚਮਚਾ ਕਦੇ ਤੁਸੀਂ ਖਾਓਗੇ, ਉਹਨੂੰ ਖਾਣ ਲਈ ਵੀ ਜਿਗਰਾ ਚਾਹੀਦਾ।
ਆਹਾ।
ਹਾਂ, ਜਿਗਰਾ ਚਾਹੀਦਾ, ਜੇਬ 'ਚ ਵੀ ਦਮ ਚਾਹੀਦਾ। ਉਹਦਾ ਨਾਂ ਹੈ ਗੱਭਰੂ ਚੂਰਨ।
ਆਹਾ।
ਉਹ ਗੱਭਰੂ ਚੂਰਨ ਮਤਲਬ ਕਿ 90 ਸਾਲ ਦੇ ਬਜ਼ੁਰਗ ਨੂੰ ਵੀ 6 ਮਹੀਨੇ ਜੇ ਖਵਾ ਦਈਏ, ਉਹ ਗੱਭਰੂ ਵਾਲੀ ਫੀਲਿੰਗ 'ਚ ਆ ਜਾਂਦਾ।
ਹੂੰ।
ਉਹਨੂੰ ਜਦੋਂ ਤੁਸੀਂ ਮੂੰਹ 'ਚ ਪਾ ਕੇ ਖਾਓਗੇ ਨਾ, ਚਬਾ ਚਬਾ ਕੇ, ਉਹ ਕੁਰਕੁਰੇ ਜਿਹੇ ਦਾਣੇ ਬਣਾਏ ਆ ਸਾਡੇ ਵੈਦ ਜੀ ਨੇ, ਉਹ ਮਤਲਬ ਕਿ ਦੇਸੀ ਘਿਓ ਦਾ ਟੇਸਟ ਆਊਗਾ ਹੀ ਆਊਗਾ। ਉਹ 'ਚ ਪਿਓਰ ਦੇਸੀ ਘਿਓ, ਜਿਹੜਾ ਰਾਜਸਥਾਨ ਤੋਂ ਅਸੀਂ ਸਾਹੀਵਾਲ ਗਾਂ ਦਾ ਦੇਸੀ ਘਿਓ ਲੈਂਦੇ ਹਾਂ। ਘਿਓ ਸਾਡੇ ਕੋਲ ਅਵੇਲੇਬਲ ਹੁੰਦਾ ਕਲੀਨਿਕ 'ਤੇ ਬਹੁਤ, ਜਿਹੜੇ ਲੋਕੀ ਅਫੋਰਡ ਕਰ ਸਕਦੇ ਆ ਉਹ ਲੈ ਕੇ ਜਾਂਦੇ ਆ। ਜਿਹੜੇ ਮਤਲਬ ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਦੇਸੀ ਘਿਓ ਖਾਣਾ ਹੀ ਆ, ਉਹ ਖਾਂਦੇ ਆ। ਅਸੀਂ ਉਹਨਾਂ ਨੂੰ ਕੱਛਾਂ 'ਚ ਮਲਣ ਵਾਸਤੇ ਦਿੰਦੇ ਹਾਂ।
ਹਾਂ, ਇਹ ਵੀ ਤੁਸੀਂ ਦੱਸਦੇ ਹੋ।
ਔਰ ਇੱਕ ਚੀਜ਼ ਹੋਰ, ਸਾਰੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਗੱਲਾਂ 'ਚੋਂ ਗੱਲ ਯਾਦ ਆ ਗਈ ਆ। ਇੱਕ ਮੈਂ ਥੋੜ੍ਹਾ ਜਿਹਾ ਨੁਸਖਾ ਦੱਸਿਆ ਸੀ ਪਹਿਲਾਂ ਕਿ ਦੇਸੀ ਘਿਓ ਅਤੇ ਉਹਦੇ ਵਿੱਚ ਨਾਰੀਅਲ ਤੇਲ ਮਿਕਸ ਕਰਕੇ ਆਪਾਂ ਨਾਭੀ 'ਚ ਵੀ ਲਾਉਣਾ, ਨੱਕ 'ਚ ਵੀ ਲਾਉਣਾ, ਕੰਨਾਂ 'ਚ, ਉਹਨੂੰ ਕੱਛਾਂ 'ਚ ਵੀ ਲਾਉਣਾ, ਅੰਡਰ ਆਰਮ ਦੇ ਵਿੱਚ ਲਗਾਉਣਾ ਹੈ। ਔਰ ਲਗਾ ਕੇ ਤੁਸੀਂ ਜੇ ਇਸ ਤਰ੍ਹਾਂ ਦਾ 10 ਵਾਰੀ ਪਿੱਛੇ ਅਤੇ 10 ਵਾਰੀ ਅੱਗੇ ਦਾ ਇਹ ਕੰਮ ਕਰ ਲਓਗੇ ਮੋਢਿਆਂ ਦਾ, ਤਾਂ ਤੁਸੀਂ ਲਾਈਫ ਦੇ ਵਿੱਚ ਕਹੋਗੇ ਮੈਨੂੰ ਸਰਵਾਈਕਲ ਨਹੀਂ ਰਿਹਾ।
ਮਾਈਗ੍ਰੇਨ 'ਚ ਬਹੁਤ ਫਾਇਦਾ ਕਰਦਾ।
Cervical.
ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਦਾ ਖਿਆਲ ਰੱਖੋ ਔਰ ਇਹਨਾਂ ਨੂੰ ਘਰੇ ਬੈਠੇ ਬਿਠਾਏ ਕਰੋ। ਔਰ ਬਾਕੀ ਤੇ ਦੇਖੋ ਕਾਰੋਬਾਰ ਹੈ, ਬਿਜ਼ਨਸ ਹੈ, ਚੱਲਦੇ ਰਹਿਣਗੇ। ਕਿੰਨੀ ਉਮਰ ਹੋਊਗੀ SUBHASH GOYAL ਦੀ, ਕਿੰਨੀ ਦੇਰ ਰਹਿ ਲੂਗਾ ਦੁਨੀਆ 'ਚ? ਜਾਣਾ ਸਭ ਨੇ ਹੈ, ਤੁਸੀਂ ਵੀ ਚਲੇ ਜਾਣਾ, ਅਸੀਂ ਵੀ ਚਲੇ ਜਾਣਾ, ਪਰ ਇਹ ਜਿਹੜੇ ਵੀਡੀਓ ਨੇ, ਜਿਹੜੇ ਰੀਲਾਂ ਨੇ, ਜਿਹੜੇ ਸਾਡੇ ਪ੍ਰੋਗਰਾਮ ਨੇ, ਇਹ ਵੱਜਦੇ ਹੀ ਰਹਿਣਗੇ। ਇਹ ਜਦ ਤੱਕ ਦੁਨੀਆ ਰਹੂਗੀ ਉਦੋਂ ਤੱਕ ਇਹ ਲੋਕ ਗੀਤਾਂ ਵਾਂਗੂ ਇਹਨਾਂ ਦੀ ਉਮਰ ਹੁੰਦੀ ਹੈ, ਚੱਲਦੇ ਹੀ ਰਹਿਣਗੇ।
ਇਹ ਨਾ ਨਾ ਹੋਵੇ ਲੋਕੀ ਕਹਿਣ ਲੱਗ ਪਾਪਾ ਜੀ ਨੂੰ ਤੇਲ ਲਾ ਕੇ ਕੱਛਾ ਹੀ ਵਜਾਈ ਜਾਂਦੇ।
ਐਦੋਂ ਵਧੀਆ ਹੋਰ ਕੀ ਚਾਹੀਦਾ, ਐਦੋਂ ਵਧੀਆ ਹੋਰ ਕੀ ਚਾਹੀਦਾ? ਜੇ ਸਾਰਾ ਟੱਬਰ ਅੰਡਰ ਆਰਮ ਦੇ ਵਿੱਚ ਤੇਲ ਲਾ ਕੇ ਸੁਬਾਹ ਇਦਾਂ ਲੱਗਿਆ ਹੋਊਗਾ ਤਾਂ ਘੱਟੋ ਘੱਟ ਇੱਕ ਦੂਏ ਨੂੰ ਦੇਖ ਦੇਖ ਕੇ ਹੱਸ ਤਾਂ ਲੈਣਗੇ, ਨਹੀਂ ਤਾਂ ਇੱਕ ਦੂਏ ਨੂੰ ਦੇਖ ਦੇਖ ਲੋਕ ਕੁੜੀ ਹੋ ਜਾਂਦੇ ਆ।
ਕੁੜੀ ਜਾਂਦੇ।
ਮਤਲਬ ਆਦਮੀ ਤੀਵੀਂ ਨੂੰ, ਹਸਬੈਂਡ ਵਾਈਫ ਨੂੰ ਵਿਆਹ ਹੋਏ ਨੂੰ 20-20 ਸਾਲ ਹੋ ਗਏ, 20 ਕੁ ਸਾਲ ਬਾਅਦ ਉਹ ਐਂ ਪੁੱਛਦੇ ਨੇ ਇੱਕ ਦੂਏ ਨੂੰ ਵੀ ਅਸੀਂ ਹੱਸ ਕੇ ਕਦੋਂ। ਜਦੋਂ ਮੇਰੇ ਕੋਲ ਆਉਂਦੇ ਨੇ ਮੈਂ ਪੁੱਛਦਾ ਹੁੰਦਾ ਵੀ ਤੁਸੀਂ ਆਪਸ 'ਚ ਮਿਲੇ ਨੂੰ ਕਿੰਨੀ ਦੇਰ ਹੋ ਗਈ, ਉਹ ਕਹਿੰਦੇ ਹੁਣ ਤਾਂ ਭੈਣ ਭਾਈਆਂ ਵਾਂਗੂ ਰਹਿੰਦੇ ਆ। ਮਤਲਬ ਕਹਿਣ ਦਾ ਵੀ ਇੰਨਾ ਬੁਰਾ ਹਾਲ ਹੋ ਗਿਆ ਕਿ ਆਪਸ 'ਚ ਲੋਕਾਂ ਦਾ ਰਿਸ਼ਤਾ ਹੀ, ਮਤਲਬ ਗੱਲਬਾਤ ਹੀ ਨਹੀਂ ਕਰਦੇ, ਉਹ
ਰਾਈਟ।
Busy ਬਹੁਤ ਹੋ ਗਏ।
ਮੋਬਾਈਲਾਂ 'ਚ ਹੀ ਬੈਠੇ ਰਹਿੰਦੇ ਆ, ਗੱਲੇ ਨਹੀਂ।
Yes.
ਜਦ ਕਿ ਜੇ ਸਵੇਰ ਤੋਂ ਸ਼ਾਮ ਤੱਕ ਇੱਕ ਦੋ ਵਾਰੀ ਹਸਬੈਂਡ ਵਾਈਫ ਨੂੰ ਜਾਂ ਵਾਈਫ ਹਸਬੈਂਡ ਨੂੰ ਕਹਿ ਦੇਵੇ ਮਾੜਾ ਜਿਹਾ ਪਿਆਰ ਨਾਲ ਵੀ ਆਈ ਲਵ you, ਅੱਜ ਬੜਾ ਸਮਾਰਟ ਲੱਗਦਾ ਤੂੰ, ਬੜੀ ਸੋਹਣੀ ਲੱਗਦੀ ਆ, ਤਾਂ ਇਹਦੇ ਨਾਲ ਘਰ ਦਾ ਮਾਹੌਲ ਇੰਨਾ ਵਧੀਆ ਹੋ ਜਾਂਦਾ ਹੈ।
ਹਾਂ ਹਾਂ
ਅਸੀਂ ਪ੍ਰੈਕਟੀਕਲੀ ਦੇਖਿਆ ਹੋਇਆ, Practically ਦੇਖਿਆ ਹੋਇਆ।
Yes. True, sir. True.
ਨਹੀਂ
ਜੇ ਮੰਨ ਲਓ ਇਹ ਜ਼ਰੂਰੀ ਨਹੀਂ ਕਿ ਹਸਬੈਂਡ ਵਾਈਫ, ਮੈਂ ਕਹਿੰਦਾ ਪਿਓ ਆਪਣਾ ਕੀ ਕਹਿੰਦਾ ਬੇਟਾ ਆਪਦੀ ਮਾਂ ਨੂੰ ਕਹੇ, ਭੈਣ ਭਰਾ ਨੂੰ ਕਹੇ, ਇੱਕ ਦੂਜੇ ਨੂੰ ਆਪਾਂ ਜੇ ਰਿਸ਼ਤਿਆਂ ਨੂੰ ਪਾਣੀ ਦੇਣਾ ਚਾਹੁੰਦੇ ਆ, ਆਹ ਮੁਫਤ ਦਾ ਪਾਣੀ ਆ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ ਵੀਰੇ, ਤੂੰ ਸਾਰੇ ਦੁਨੀਆ ਤੋਂ ਸੋਹਣਾ ਲੱਗਦਾ ਮੈਨੂੰ,
Yeah.
ਹੂੰ
ਪਰ ਆਹ ਕਿਉਂ ਬੀੜੀ ਜੀ ਪੀਣ ਲੱਗ ਗਿਆ, ਹੈ ਨਾ। ਮਤਲਬ ਜੇ ਕੋਈ ਗੱਲ ਉਹਨੂੰ ਕਹਿਣੀ ਵੀ ਇੰਨੇ ਪਿਆਰ ਨਾਲ ਕਹੋ ਵੀ ਉਹ ਕਹੇ ਵੀ ਯਾਰ ਤਾਂ ਵਾਕਈ ਮੈਂ ਕੁਛ ਮਾੜਾ ਕਰਦਾ ਪਿਆ, ਆਹ ਪੁੱਤ ਤੂੰ ਨਸ਼ਿਆਂ 'ਚ ਕਿਉਂ ਪੈ ਗਿਆ, ਮੈਂ ਤਾਂ ਸੋਚਦੀ ਸੀ ਤੂੰ ਐ ਕਰੇਗਾ, ਤੂੰ ਉਹ ਕਰੇਗਾ, ਚੱਲ ਤੇਰੀ ਮਰਜ਼ੀ, ਪੈ ਗਿਆ ਪੈ ਗਿਆ।
ਵਾਹ। ਹੂੰ
ਪਾਣੀ ਦੇ ਨਾਲ ਵਗਦੇ ਵਗਦੇ ਉਹਨੂੰ ਮੋੜਿਆ ਜਾਊਗਾ, ਜੇ ਉਹਦੇ ਮੂਹਰੇ ਖੜੇ ਹੋਵਾਂਗੇ ਤਾਂ ਉਹਨੇ ਆਕੜ ਜਾਣਾ। ਇਸ ਕਰਕੇ ਕਈ ਵਾਰੀ ਹੁੰਦਾ ਇਹਨਾਂ ਚੀਜ਼ਾਂ ਦਾ ਬਹੁਤ ਅਸਰ ਪੈਂਦਾ ਕਿ ਅਸੀਂ ਆਪਣੇ ਰਿਸ਼ਤਿਆਂ ਨੂੰ ਪਿਆਰ ਕਰੀਏ ਔਰ ਉਹਨਾਂ ਨੂੰ ਥੋੜ੍ਹਾ ਜਿਹਾ ਪਿਆਰ ਜਤਾਉਣਾ ਵੀ ਪੈਂਦਾ।
ਹਾਂ
Yes.
ਕਈ ਵਾਰੀ ਕਹਿਣਗੇ ਨਾ ਵੀ ਬੇਬੇ ਤੈਨੂੰ ਪਤਾ ਤਾਂ ਹੈਗਾ ਤੈਨੂੰ ਦੁਨੀਆ 'ਚ ਹੋਰ ਮੈਂ ਤੇਰੇ ਬਿਨਾਂ ਕਿਹਨੂੰ ਪਿਆਰ ਕਰਦਾ।
ਹੂੰ
ਬੇਬੇ ਨੂੰ ਜਤਾਉਣਾ ਵੀ ਪੈਂਦਾ, ਕਦੇ ਕਦੇ ਉਹਦੇ ਪੈਰਾਂ ਨੂੰ ਤੇਲ ਵੀ ਲਾਉਣਾ ਪੈਂਦਾ,
ਵਾਹ ਜੀ ਵਾਹ,
Yes.
ਮਤਲਬ ਇਹ ਚੀਜ਼ਾਂ ਕਰਨੀਆਂ ਪੈਂਦੀਆਂ।
True, true.
ਸਹੀ ਗੱਲ, ਸਹੀ ਗੱਲ।